ਆ ਲੋ ਜੀ, ਸਾਂਭ ਦੋ ਥਾਲ।
ਕੀ ਗੱਲ ਦੀਦੀ, ਇੱਕ ਥਾਲ ਤੁਸੀਂ ਵਾਪਸ ਮੋੜ ਲਏ, ਰੋਟੀ ਨਹੀਂ ਖਾਣੀ ਉਹਨਾਂ ਨੇ?
ਕਹਿੰਦੇ ਅਸੀਂ ਤਾਂ ਇੱਕ ਥਾਲ 'ਚ ਹੀ ਖਾਵਾਂਗੇ ਰੋਟੀ ਦੋਨੇ ਭਰਾ, ਤੁਸੀਂ ਵਾਪਸ ਲੈ ਜਾਓ ਥਾਲ।
ਕੁੜੇ, ਉਹ ਪਏ ਨਹੀਂ ਹਜੇ ਤੱਕ?
ਨਾ ਮੰਮੀ, ਕਿੱਥੇ ਪਏ ਨੇ ਉਹ, ਬੈਠੇ ਰੋਟੀ ਖਾਈ ਜਾਂਦੇ ਨੇ, ਨਾਲੇ ਇਹਨਾਂ ਤੇ ਇਹਨਾਂ ਗੱਲਾਂ ਹੀ ਨਹੀਂ ਮੁੱਕਦੀਆਂ।
ਚੱਲ ਕੋਈ ਨਹੀਂ, ਇਹ ਤਾਂ ਜਦੋਂ ਦੋਨੇ ਭਾਈ ਗੱਲਾਂ ਪੈ ਜਾਂਦੇ ਨੇ ਫਿਰ ਐਂ ਕਰਦੇ ਨੇ। ਮੇਰੀ ਗੱਲ ਸੁਣੋ, ਤੁਸੀਂ ਆਦਾ ਭਾਂਡਾ ਟਿੰਡਾ ਸਾਂਭੋ, ਤੁਸੀਂ ਤਾਂ ਆਰਾਮ ਕਰੋ ਭਾਈ।
ਮੰਮੀ, 10 ਵਜੇ ਪਏ ਨੇ, ਕਦੋਂ ਰੋਟੀ ਖਾਣਗੇ, ਕਦੋਂ ਪੈਣਗੇ? ਸਵੇਰੇ ਜਵਾਕਾਂ ਨੂੰ ਸਕੂਲ ਤਿਆਰ ਕਰਕੇ ਵੀ ਭੇਜਣਾ।
ਉਹੀ ਤਾਂ ਹੈ, ਫਿਰ ਇਹਨਾਂ ਨੂੰ ਐ ਨਹੀਂ ਵੀ ਅਸੀਂ ਟਾਈਮ ਨਾਲ ਰੋਟੀ ਖਾ ਲਈਏ, ਅਗਲਾ ਬੰਦਾ ਵੀ ਵਿਹਲਾ ਹੋ ਜੇ।
ਚਲ ਕੋਈ ਨਾ, ਤੂੰ ਸਾਂਭਦੇ ਆ ਸਾਰਾ ਕੁਝ, ਫਿਰ ਆਪਾਂ ਤਾਂ ਟਿਕ ਜੰਨੀਆਂ, ਆਪੇ ਪੈ ਪੂ ਜਾਣਗੇ।
ਹਾਂ ਮੰਮੀ।
ਆ ਜਾ, ਕੋਈ ਨਹੀਂ।
ਮੈਂ ਬਸ ਦੁੱਧ
ਡੱਬੇ 'ਚ ਜਾ ਕੇ ਖਾ ਲੈਣਗੇ ਜਦੋਂ ਭੁੱਖ ਲੱਗੀ।
ਠੀਕ ਹੈ ਮੰਮੀ, ਮੈਂ ਬਸ ਦੁੱਧ ਨੂੰ ਉਬਾਲਾ ਦੇ ਕੇ ਆਈ, ਇੰਨੇ ਭਾਂਡੇ ਮਾਂਜ ਦਾਂਗੀ ਆਪਾਂ।
ਹਾਂ, ਮੈਂ ਜਵਾਕ ਦੇਖਦੀ ਉਹਨੇ।
ਠੀਕ ਹੈ।
ਛੇਤੀ ਨਿਬੇੜ ਲਾ ਪੁੱਤ ਕੰਮ।
ਠੀਕ ਹੈ ਮੰਮੀ।
ਆ ਜਾ ਜਾ ਵੀ ਗੱਲਾਂ ਲੈ ਕੇ ਦੋਨੇ ਭਰਾਵਾਂ ਦਾ ਬਹੁਤ ਇੱਕ ਇਹਨਾਂ ਦਾ।
ਹਾਂ।
ਮਾਤਾ ਨੇ ਬਹੁਤ ਚੰਗੀ ਸਿੱਖਿਆ ਦਿੱਤੀ ਹੈ।
ਹਾਂ, ਆਉਣ ਵਾਲੇ ਮੁੰਡੇ ਵਧੀਆ ਸਰਪੰਚੀ ਲੈ ਕੇ ਆਵੇ, ਨਸ਼ੇ ਪਤੇ ਹਟਣ ਵਧੀਆ।
ਬਾਹਲੇ ਵਧੀਆ ਮੁੰਡੇ ਹੈਗੇ, ਬਹੁਤ ਸਿਆਣੇ ਹੈਗੇ।
ਜਿਵੇਂ ਇਹ ਸਰਪੰਚ ਬਣ ਜੇ ਕੋਈ ਵਧੀਆ, ਨਸ਼ੇ ਪਤੇ ਹਟ ਜਾਣ।
ਇਹ ਜੇ ਪਿੰਡ ਦੇ ਵਿੱਚ
ਠੀਕ ਹੈ, ਪਿੰਡ ਦਾ ਸੁਧਾਰ ਹੋ ਜਾਣਾ।
ਹਾਂ।
ਇਹੋ ਜਿਹਾ ਸਰਪੰਚ ਆਵੇ ਵਧੀਆ, ਠੀਕ ਆ। ਹਾਂ।
ਇਹ ਲਾਇਕ ਮੁੰਡੇ ਹੋਣ।
ਹਾਂ, ਲਾਇਕ ਮੁੰਡੇ ਹੋਣ ਵਧੀਆ ਜੀ, ਇਸ ਲੋਟ ਵਧੀਆ ਬਣਨ ਮੁੰਡੇ।
ਲੈ ਪਾ ਸਾਡੇ ਲਈ ਪੈੱਗ। ਐਂ ਕਰ ਬਈ, ਮੈਂ ਕਹਿੰਦਾ ਸਾਰਾ ਹੀ ਪਾ ਲਾ ਇੱਕ ਚ, ਘਰੇ ਜਾ ਕੇ ਲਾਉਣੇ ਆ ਬਾਕੀ ਯਾਰ। ਆਹ ਤਾਂ ਤੂੰ ਥੋੜਾ ਜਿਹਾ ਸਮਾਨ ਜਾ ਆਪਦੇ ਜੋਗਾ ਲਈ ਫਿਰਦਾ ਸੀ, ਤੈਨੂੰ ਪਤਾ ਨਹੀਂ ਸੀ ਨਾਲ ਜਾਊਗਾ ਨਾ ਮੇਰੇ।
ਗੱਡੀ 'ਚ ਪਿਆ ਸੀਗਾ ਯਾਰ ਸਾਡੇ ਲਈ।
ਅੱਛਾ।
ਮੈਂ ਤੈਨੂੰ ਐਂ ਕਹਿੰਦਾ ਸੀ, ਆ ਝੋਨਾ ਜਿਹਾ ਐਤਕੀ ਬਹੁਤ ਘੈਂਟ ਹੋਇਆ ਯਾਰ, ਹੈਂ, ਐਤਕੀ ਤਾਂ ਧੰਨ ਧੰਨ ਕਰਾ ਦੂਗਾ।
ਝੋਨਾ ਇਹਦਾ ਨਜ਼ਾਰਾ ਦੇ ਦੂ ਐਤਕੀ, ਤੂੰ ਦੇਖੀ ਤਾਂ ਜਾਈਂ, 90 ਮਣਾ ਜਾਊ।
ਹਾਂ, ਇਹ ਤਾਂ ਜਾਊਗਾ ਹੀ ਜਾਊਗਾ।
ਸਮਾਨ ਕਿਵੇਂ ਨਾਲੇ?
ਸਮਾਨ ਤਾਂ ਠੀਕ ਆ, ਆ ਮੱਕੀ ਵਾਲਾ ਵੀ ਵਧੀਆ ਹੋ ਗਿਆ।
ਇਹ ਤਾਂ ਤਿੰਨ ਫਸਲਾਂ ਲੈ ਗਏ ਆਪਾਂ ਯਾਰ।
ਹਾਂ।
ਇਹਦੇ ਆਪਣੇ ਵਰਗਾ ਕਿਹੜਾ ਮਿਲ ਸਕਦਾ, ਨਾਲੇ ਪਸ਼ੂ ਨਿਆਰੇ ਚ, ਨਾਲੇ ਆਪਾਂ।
ਗੱਲ ਤਾਂ ਤੇਰੀ ਸਹੀ ਆ।
ਬਾਕੀ ਪਤਾ ਮੇਨ ਚੱਕਰ ਕੀ ਆ ਆਪਣੇ? ਆਪਣੇ ਮੇਨ ਚੱਕਰ ਜਿਹੜਾ ਗੰਦੇ ਨਾਲੇ ਦਾ ਪਾਣੀ ਲੱਗਦਾ, ਉਹਦੇ ਕਰਕੇ ਆਪਣੇ ਫਸਲ ਉੱਤੋਂ ਦੀ ਉੱਤੇ ਹੁੰਦੀ ਆ। ਪਾਣੀ ਦੀ ਖੇਤੀ ਆ ਬਾਈ ਯਾਰ।
ਹਾਂ, ਗੱਲ ਤਾਂ ਇਹੀ ਹੈ ਤੇਰੀ। ਆ ਜਾ ਫਿਰ ਬਾਹਰ ਮਾਰ ਲਈਏ ਗੇੜਾ।
ਤੂੰ ਪਾਣੀ ਥੋੜਾ ਜਿਹਾ ਘੱਟ ਪਾਉਣਾ, ਮੈਨੂੰ ਪਾਣੀ ਵੱਧ ਪਾ ਕੇ ਪੀਣ ਦੀ ਆਦਤ ਆ। ਬਸ ਲਾ ਲਾ ਮਾੜਾ ਜਿਹਾ, ਚੱਲ।
ਲਾ ਲਾ, ਆ ਜਾ।
ਬਾਹਰ ਗਰਮੀ ਜੀ ਲੱਗੂ ਕਰਾਂ।
ਖੇਤ ਆ ਕੇ ਤਾਂ ਮੇਰਾ ਸਾਲਾ ਜੀ ਲੱਗਦਾ ਨਾ ਓਏ। ਹੈਂ?
ਖੇਤ ਵਰਗੀ ਰੀਸ ਤਾਂ ਕਿੱਥੇ ਆ ਬਾਈ?
ਇਹ ਤਾਂ ਗੱਲ ਹੈਗੀ ਆ। ਬਾਕੀ ਗੱਲ ਫਸਲ ਵੀ ਐਂ ਕਹਿੰਦੀ ਆ, ਹੈਂ, ਵੀ ਵੱਢ ਛਡਾਊਂ ਮੈਂ।
ਬਸ। ਇਹ ਤਾਂ ਬਾਕੀ ਬਾਈ ਕਹਿਣ ਦੀਆਂ ਗੱਲਾਂ।
ਮੈਂ ਤੈਨੂੰ ਐਂ ਕਹਿੰਦਾ ਸੀਗਾ ਵੀ ਲਾ ਕੇ ਇੱਕ ਦਿਨ ਦਿਹਾੜੀ ਆ, ਹੈਂ, ਇਹਦੀ ਤਾਂ ਰੂਸ ਵੀ ਬਣਾ ਲਾ ਯਾਰ, ਹੈਂ।
ਇਹ ਹੁਣ ਆਪਾਂ ਝੋਨੇ ਚੋਂ ਕੱਖ ਕੱਢ ਕੇ ਇੱਥੇ ਸਿੱਟਦੇ, ਫਿਰ ਹੋਰ ਦੂਜੀਆਂ ਵੱਟਾਂ ਤੇ ਸਿੱਟਦੇ, ਉਹ ਇਤਰਾਜ਼ ਕਰਦੇ, ਤੈਨੂੰ ਪਤਾ ਤਾਂ ਹੈ ਨਾਲ ਵਾਲਿਆਂ ਦਾ।
ਉਹ ਤਾਂ ਮੈਂ ਤੇਰੀ ਗੱਲ ਮੰਨ ਗਿਆ, ਠੀਕ ਹੈ। ਮੈਂ ਤਾਂ ਤੈਨੂੰ ਐਂ ਕਹਿੰਦਾ ਸੀਗਾ, ਕੋਠੇ ਨੂੰ ਰੰਗ ਰੁੰਗ ਕਰਾ ਲਾ, ਹੈਂ, ਇੱਥੇ ਇੱਕ ਬਣਾ ਲਾ ਪੂਲ ਪਾਲ ਜਾਂ ਨਹਾ ਨੂਹ ਲਿਆ ਕਰਾਂਗੇ।
ਉਹ ਝੋਨਾ ਮੜਾ ਐਤਕੀ ਆਪ ਹੀ ਲਵਾ ਦੂ।
ਹੈਂ?
ਇਹੀ ਲਵਾਊ ਝੋਨਾ, ਕਹੂ ਮੈਂ ਲਵਾਊ ਪੂਲ ਇੱਥੇ।
ਨਾ, ਇਹ ਤਾਂ ਗੱਲ ਹੈਗੀ ਆ।
ਤੂੰ ਐਂ ਦੇਖ ਵੀ ਕਰਮਾਂ ਦੀ ਗੱਲ ਹੀ ਹੁੰਦੀ ਹੈ, ਬਾਕੀ ਕਹਿੰਦੇ ਹੁੰਦੇ ਆ ਭਰਾਵਾਂ ਦੇ ਏਕੇ ਦੀ ਗੱਲ ਆ। ਸਾਰਿਆਂ ਦੇ ਆ ਪੱਤਾ ਲਪੇਟ ਜੀ ਪਈ ਪਈ, ਆਪਣੇ ਮੇਰੇ ਸਾਲ ਦਾ ਹੈ ਨਹੀਂ, ਨਾਲੇ ਆਪਾਂ ਗੇੜਾ ਘੱਟ ਮਾਰਦੇ ਆ ਨਾ।
ਇਹ ਤਾਂ ਗੱਲ ਹੈਗੀ ਆ, ਬਾਕੀ ਕਹਿੰਦੇ ਹੁੰਦੇ ਨਾ ਵੀ ਯਾਰ ਰੱਬ ਦੇਖਦਾ ਹੈ। ਹੂੰ।
ਆਪ ਹੀ ਉਹ ਕਹਿੰਦਾ ਵੀ
ਆਪਾਂ ਮਾੜੀ ਨਹੀਂ ਕਰਦੇ ਕਿਸੇ ਨਾਲ, ਤਾਂ ਕਰਕੇ।
ਵਿੱਚ ਮੇਨ ਗੱਲ ਇਹੀ ਆ ਨਾ, ਮਾੜੀ ਜਿਹੜਾ ਸੋਚੂ ਉਹ ਬਾਹਲੀ ਗਲਤ ਆ, ਕਰੂ ਤਾਂ ਜਦੋਂ ਦੇਖੀ ਜਾਊ।
ਮੈਨੂੰ ਤੂੰ ਐਂ ਦੱਸ, ਤੂੰ ਮੈਨੂੰ ਐਂ ਕਿਹਾ ਸੀ ਮੈਂ ਖੇਤ ਲੈ ਕੇ ਜਾਣਾ ਤੈਨੂੰ, ਉੱਥੇ ਆ ਕੇ ਗੱਲ ਕਰਨੀ ਆ ਤੇਰੇ ਨਾਲ। ਆਪਾਂ ਸਪੈਸ਼ਲ ਖੇਤ ਤਾਂ ਆ ਕੇ ਗੇੜਾ ਮਾਰਨ, ਗੱਲ ਕੀ ਕਰਨੀ ਆ, ਗੱਲ ਤਾਂ ਦੱਸ।
ਗੱਲ ਬਸ ਆਹੀ ਆ, ਦੇਖ ਝੋਨਾ ਇੱਧਰ ਝੋਨਾ ਆਪਣਾ। ਦੂਜੀ ਗੱਲ ਆਏ ਆ ਵੀ ਆਏ ਵੀ ਹੁਣ ਆਪਾਂ ਜਿਹੜੀ ਖੇਤੀ ਕਰਦੇ ਆ, ਇਹ ਆਪਾਂ 20 ਕਿੱਲਿਆਂ ਤੇ ਵੀ ਮਰਦੇ ਆ, 15 ਤੇ ਵੀ ਮਰਦੇ ਆ, 10 ਤੇ ਵੀ ਮਰਦੇ ਆ।
ਹੈਂ। ਹੂੰ ਹੂੰ ਹਾਂ।
ਤੇ ਜੇ ਆਪਾਂ ਇਹਦੀ ਥਾਂ ਤੇ 10-15 ਕਿੱਲੇ ਹੋਰ ਬੀਜ ਲਈਏ, ਨੇੜੇ ਵਾਹਣਾ, ਮੋਘੀ ਆਪਦੇ ਵਾਹਣ ਚ ਆਪਣੇ ਗੰਦੇ ਪਾਣੀ ਦੀ, ਜਦੋਂ ਜੀ ਕੀਤਾ ਛੱਡੀ, ਜਦੋਂ ਜੀ ਕੀਤਾ ਬੰਦ ਕੀਤੀ।
ਵੀ ਖੇਤੀ ਵਧਾ ਲਈਏ।
ਉਹ ਫਿਰ ਰੌਲਾ ਇਹੀ ਆ ਨਾ, ਜੱਟ ਜ਼ਿਮੀਂਦਾਰ ਆ ਜਿਹੜਾ ਉੱਥੋਂ ਤੱਕ ਹੀ ਰਹਿ ਜਾਂਦਾ ਵੀ ਬਸ ਇੰਨੀ ਕਾ ਕਮਾ ਲਓ ਖਾ ਲਓ, ਕਮਾ ਲਓ ਖਾ ਲਓ।
ਹਾਂ।
ਕੋਈ ਵੀ ਹੋਰ ਆ ਬਾਣੀਆਂ ਬਕਾਲ ਆ, ਉਹ ਆਪਦਾ ਜਿਹੜਾ ਸਿਸਟਮ ਅੱਗੇ ਵਧਾਉਣ ਦੀ ਸੋਚਦਾ ਬਾਈ ਉਹ।
ਹੂੰ ਚੱਲ ਫਿਰ ਦੇਖ ਲੈ ਜਿਵੇਂ ਤੈਨੂੰ ਠੀਕ ਲੱਗਦਾ, ਬਾਕੀ ਕੋਈ ਗੱਲ ਨਹੀਂ, ਘਰੇ ਆ ਕੇ ਕਰ ਲੈਂਦੇ ਆ ਘਰਦਿਆਂ ਨਾਲ ਰਾਏ, ਜਿਵੇਂ ਕਹਿਣਗੇ ਉਵੇਂ ਹੀ ਕਰ ਲਾਂਗੇ ਆਪਾਂ।
ਘਰਦਿਆਂ ਨੂੰ ਤਾਂ ਹੁਣ ਆਪਾਂ ਜੇ ਵਾਧੇ ਨੂੰ ਜਾਵਾਂਗੇ ਤਾਂ ਘਰ ਦੇ ਵੀ ਸਾਥ ਦੇਣਗੇ, ਆਪਾਂ ਕਿਹੜਾ ਕੋਈ ਘਾਟੇ ਨੂੰ ਜਾਂਦੇ ਆ।
ਹਾਂ ਹਾਂ।
ਗੱਲ ਪਤਾ ਕੀ ਆ, ਹੁਣ ਸਾਰੇ ਆਪਦਾ ਬਾਣ ਬੀਜਦੇ ਆ, ਨਾਲ ਠੇਕੇ ਤੇ ਬੀਜ ਲੈਂਦੇ ਆ, ਨਾਲ ਵਾਲਾ ਪਲੂ ਤਾਂ ਨਾਲ ਹੀ, ਕੋਈ ਉਹਦਾ ਕੋਈ ਡਿੱਕਾ ਤਾਂ ਹੈ ਨਹੀਂ ਆਪਾਂ ਨੂੰ।
ਹਾਂ। ਠੀਕ, ਹਾਂ ਸਹੀ ਆ।
ਬਾਕੀ ਇੱਕ ਅੱਧਾ ਕੋਈ ਬੰਦਾ ਰੱਖ ਲਾਂਗੇ, ਉਹਦੇ ਤੋਂ ਕੰਮ ਲੈ ਲਿਆ ਕਰਾਂਗੇ।
ਇਹ ਤਾਂ ਤੇਰੀ ਗੱਲ ਠੀਕ ਆ। ਚੱਲ ਕੋਈ ਨਹੀਂ, ਦੇਖਦੇ ਆ, ਕਰਦੇ ਆ ਰਾਏ ਆਪਾਂ। ਤੇ ਆਇਆ ਫਿਰ ਮਾਰ ਲਈਏ ਮਾੜਾ ਜਿਹਾ ਗੇੜਾ, ਫਿਰ ਆਪਾਂ ਚੱਲਦੇ ਆ।
ਹਾਂ ਚੱਲ,
ਗੇੜਾ ਤਾਂ ਇੱਥੇ ਮਾਰ ਲਿਆ, ਆਪਾਂ ਘਰੇ ਜਾ ਕੇ ਕਰਦੇ ਆ ਬਾਕੀ ਗੱਲ।
ਬਾਕੀ ਮਾਤਾ ਨਾਲ ਕਰ ਲੈਂਦੇ ਆ ਗੱਲ ਜਾ ਕੇ।
ਕਰਨੀ ਪੈਣੀ ਆ ਰਾਏ ਤਾਂ
ਬਾਕੀ ਮਨਿੰਦਰ ਤੇ ਬੁਲਬੁਲ ਨੂੰ ਤਾਂ ਤੈਨੂੰ ਪਤਾ ਹੀ ਆ, ਆਪਾਂ ਨੂੰ ਕਿਹਨੇ ਕਹਿਣਾ ਹੈਗਾ, ਉਹਨਾਂ ਨੂੰ ਪਤਾ।
ਯਾਰ, ਉਹ ਤਾਂ ਆਪਣੀ ਹਾਂ ਦੇ ਵਿੱਚ ਹੀ ਹਾਂ ਮਿਲਾਉਣੀ ਆ।
ਹੂੰ
ਠੀਕ ਆ, ਬਾਕੀ ਦੇਖ ਲੈ, ਛੱਡ ਲਿਆ ਯਾਰ ਵੀ ਤੂੰ ਖੇਤ ਤਾਂ ਤੂੰ ਹੀ ਵੱਧ ਗੇੜਾ ਮਾਰਦਾ, ਮੇਰਾ ਤਾਂ ਕੰਮ ਰਹਿ ਜਾਂਦਾ ਆਸੇ ਪਾਸੇ ਜਾਣ ਵਾਲਾ।
ਹੂੰ
ਤੂੰ ਦੇਖ ਲੈ ਜੇ ਤੇਰੇ ਹਿਸਾਬ ਚ ਆਜੂ ਗੱਲ ਤਾਂ ਠੀਕ ਆ, ਮੈਂ ਤਾਂ ਬਸ ਤੈਨੂੰ ਹਾਂ 'ਚ ਹਾਂ ਮਿਲਾ ਸਕਦਾ, ਜਿਵੇਂ ਤੈਨੂੰ ਲੋਟ ਲੱਗਦਾ ਉਵੇਂ ਕਰ ਲੈ ਬਸ।
ਪਤਾ ਗੱਲ ਕੀ ਆ, ਜੇ ਆਪਾਂ ਹੁਣ ਇੱਥੇ ਠੇਕੇ ਤੇ ਲੈਂਦੇ ਆ ਬਾਣ, ਆੜਤ ਵੱਧਦੀ ਆ, ਰੁਪਈਏ ਧੇਲੀ ਦਾ ਹੱਥ ਪੈ ਜੂ।
ਹਾਂ ਹਾਂ
ਤੂੰ ਜਾਨਾ ਠਾਣੀ ਦਰਬਾਰੀ, ਕੋਈ ਸਾਂਝੇ ਕੰਮ 'ਚ ਤੇਰੀ ਜਾਣ ਪਛਾਣ ਹੈਗੀ ਆ, ਕੋਈ ਆਪਦੇ ਬਾਣ 'ਚ ਮੋਟਰ ਲਵਾ ਲਾਂਗੇ।
ਹਾਂ ਹਾਂ।
ਜਿਹੜਾ ਉੱਧਰ ਵਾਲਾ ਰਹਿੰਦਾ ਮੇਰੇ ਸਾਲਾ ਰੇਸ ਲਾ ਜਾ ਉੱਥੇ, ਉਹਦੇ ਅਕੋਰਡਿੰਗ ਪੈਸੇ ਭਰ ਕੇ ਆਪਾਂ ਉਹਦਾ ਹੱਲ ਕਰਾ ਲਾਂਗੇ ਉਹੀ।
ਇਹ ਵੀ ਠੀਕ ਆ।
ਹੂੰ
ਹਾਂ ਇਹ ਵੀ ਠੀਕ ਆ। ਚਲ ਆ ਜਾ ਫਿਰ ਘਰੇ ਕਰਦੇ ਆ ਰਹਿ ਹੈ।
ਚਲ ਉੱਥੇ ਹੀ ਕਰਦੇ ਹੋਰ, ਨਾਲੇ ਦਾਰੂ ਮੁੱਕ ਗਈ ਹੁਣ, ਅੱਗੇ ਵੀ ਲਾਉਣਾ ਪਊਗਾ ਹੁਣ ਕੱਚਾ ਵੱਜਦਾ।
ਛੱਡ ਸਾਰੀ ਗੱਲ ਨੂੰ, ਤੂੰ ਬੈਠ ਗੱਡੀ ਦੇ ਵਿੱਚ ਆ ਜਾ। ਹਾਂ ਇਹ ਤਾਂ ਮੇਨ ਗੱਲ ਤਾਂ ਇਹੀ ਆ।
ਤੂੰ ਚਲਾਏਂਗਾ ਕਿ ਮੈਂ? ਚੱਲ ਤੂੰ ਹੀ ਚਲਾ ਤੇਰੀ, ਨਹੀਂ ਨਹੀਂ ਤੂੰ ਚਲਾ, ਤੇਰੇ ਕੋਲ ਡਰਾਈਵਰੀ ਵਧੀਆ ਲਾਇਸੈਂਸ ਹੈਗਾ, ਮੇਰੇ ਕੋਲ ਹੈ ਨਹੀਂ।
ਤੂੰ ਚਲਾ ਲਾ ਲੈ ਹੈ, ਆ ਜਾ।
ਮੈਨੂੰ ਤਾਂ ਪੁੱਤ ਐਂ ਲੱਗਦਾ ਗੋਡੇ ਜੇ ਮੈਨੂੰ ਛੇਤੀ ਬਦਲਾਉਣੇ ਪੈਣਗੇ, ਪਰ ਮੈਨੂੰ ਤਾਂ ਆਪਰੇਸ਼ਨ ਦੀ ਤਾਂ ਨਾ ਬਾਹਲਾ ਡਰ ਲੱਗਦਾ ਅੱਗ ਲੱਗੜਾ।
ਓਹੋ ਮੰਮੀ, ਹੁਣ ਤਾਂ ਆਪਰੇਸ਼ਨ ਨਾ ਈਜ਼ੀ ਹੋ ਗਏ, ਤੁਸੀਂ ਫਿਕਰ ਕਿਉਂ ਕਰਦੇ ਹੋ? ਹੁਣ ਤਾਂ ਪਤਾ ਵੀ ਨਹੀਂ ਲੱਗਣਾ ਵੀ ਕਦੋਂ ਤੁਹਾਡਾ ਆਪਰੇਸ਼ਨ ਹੋ ਗਿਆ।
ਆ ਬੈਠਿਆ ਜੀ ਦੇਖ।
ਲੈ ਪਤਾ ਨਹੀਂ ਲੱਗਣਾ ਮੈਨੂੰ।
ਹੋਰ ਨਹੀਂ ਫਿਕਰ ਕਰੀ ਜਾਂਦੇ।
ਏ ਹਾਏ ਬੇ ਕਾਹਦੀ ਠੀਕ ਆ, ਮੈਂ ਤਾਂ ਉਹੀ ਪੁੱਤ ਉਹ ਹੋਈ ਪਈ ਆ।
ਕੀ ਹੋ ਗਿਆ ਮਾਤਾ, ਠੀਕ ਆ?
ਸਾਰਾ ਦਿਨ ਮਾੜਾ ਜਿਹਾ ਤੁਰ ਲਾਂ, ਉਹਦੀ ਜੈ ਵੱਡੇ ਦੀ ਹੱਡ ਭੰਨਣੀ ਜੀ ਹੋ ਜਾਂਦੀ ਐ, ਲੱਤਾਂ ਹੀ ਨਹੀਂ ਦੁਖਣੋਂ ਹਟਦੀਆਂ।
ਦਵਾਈ ਲੈ ਲੈ ਕੋਈ ਚੰਗੀ।
ਵੀ ਦਵਾਈਆਂ ਉਦੋਂ ਤੇਜ਼ਾਬ ਬਣਾ ਦਿੰਦੀਆਂ, ਦਵਾਈਆਂ ਕਿਹੜਾ ਚੰਗੀਆਂ ਨੇ ਭਾਈ। ਇੱਕ ਚੀਜ਼ ਨੂੰ ਠੀਕ ਕਰਦੇ ਆ, ਦੂਜੇ ਨੂੰ ਨੁਕਸਾਨ ਕਰਦੇ, ਤਾਂ ਗੁਰਦੇ ਗਰਦੇ ਖਰਾਬ ਕਰ ਦਿੰਦੀਆਂ ਦਵਾਈਆਂ ਤਾਂ ਬਾਹਲੀਆਂ।
ਚਾਹ ਘੱਟ ਪੀਆ ਕਰ ਬੇਬੇ, ਚਾਹ ਵਾਲੀ ਪੀਣੀ ਹੈ ਤੂੰ।
ਹੋਰ ਵੀ ਮੈਨੂੰ ਚਾਹ ਬਿਨਾਂ ਨਹੀਂ ਸਰਦਾ ਭਾਈ।
ਚਾਹ ਤੋਂ ਯਾਦ ਆਇਆ, ਮਨਿੰਦਰ ਕਿੱਥੇ ਆ?
ਹੋਰ
ਉਹ ਮਨਿੰਦਰ
ਇੱਥੇ ਫਿਰਦੀ ਹੋਣੀ ਐ।
ਚਾਹ ਲਿਆ ਯਾਰ ਦੋ ਗਲਾਸ।
ਦੇਖ ਲੈ, ਮੈਂ ਤਾਂ ਬੇਬੇ ਨੂੰ ਕਹੀ ਨਾ ਵੀ ਚਾਹ ਘੱਟ ਪੀਆ ਕਰ, ਤੂੰ ਨਾਲ ਦੀ ਨਾਲ ਹੀ ਮੰਗਾ ਲਈ ਬਾਈ ਯਾਰ।
ਫਿਰ ਖੇਤ ਵੀ ਨਾ ਪੀਤੀ ਅੱਜ ਤਾਂ ਕਰਕੇ।
ਚੱਲ ਕੋਈ ਨੀ।
ਹਾਂਜੀ।
ਚਾਹ?
ਚਾਹ ਤਾਂ ਬਣੀ ਪਈ।
ਲਿਆ ਫਿਰ ਚਾਹ।
ਕੁੜੇ, ਮੈਨੂੰ ਵੀ ਲਿਆ ਦੇ ਘੁੱਟ, ਮੇਰੇ ਤਾਂ ਆਪ ਸਿਰ ਦੁਖੀ ਜਾਂਦਾ ਹੈ।
ਲਿਆਉਣੀ ਹੈ। ਕੋਈ ਗੱਲ ਨਹੀਂ ਮੰਮੀ, ਲਿਆ ਦਿੰਦੀ ਹਾਂ।
ਹੋਰ।
ਨਾਲੇ ਬੇਬੇ ਕਿਰਾਏ ਬਣਾਈ ਸੀ ਅਸੀਂ।
ਕਾਦੀ?
ਬਾਈ ਤੋਂ ਹੀ ਪੁੱਛ ਲੈ, ਬਾਕੀ ਇਹ ਦੱਸ ਦੂ ਤੁਹਾਨੂੰ ਚੰਗੀ ਤਰ੍ਹਾਂ।
ਲੈ ਤੂੰ ਦੱਸ ਦੇ। ਹਾਂ,
ਬੇਬੇ, ਸਲਾਹ ਤਾਂ ਤੇਰੀ ਠੀਕ ਲੱਗੀ ਛੋਟਾ ਮੈਨੂੰ ਹੈ, ਖੇਤੀ ਵਧਾ ਲੈਣੀ ਚਾਹੀਦੀ ਆਪਾਂ ਨੂੰ।
ਹਾਂ ਫਿਰ ਬੇਬੇ ਹੋਰ ਕੋਈ ਬਣਦੀ ਹੈ ਨਹੀਂ ਆਪਣੇ ਕੋਲੇ, ਕਮਾਈ ਦਾ ਸਾਧਨ ਹੀ ਹੈ ਨਹੀਂ ਜਦੋਂ।
ਉਹ ਤਾਂ ਗੱਲ ਠੀਕ ਹੈ ਭਾਈ, ਪਰ ਖੇਤੀਆਂ ਕਰਨੀਆਂ ਸੌਖੀਆਂ ਨਹੀਂ ਹੈਗੀਆਂ। ਇਹਦਾ ਤਾਂ ਉਹ ਗੱਲ ਹੈ ਕਿ ਅੱਗ ਲਾਈ ਡੱਬੂ ਕੰਧ ਤੇ। ਤੂੰ ਤਾਂ ਸਾਰਾ ਦਿਨ ਬਾਹਰ ਹੀ ਨਹੀਂ, ਤੇਰੇ ਤਾਂ ਕੰਮ ਲੋਟ ਆਉਂਦੇ ਹੈਗੇ।
ਤੇ ਫਿਰ ਇਹ ਕਹਿੰਦਾ ਮੈਂ ਆਪੇ ਕਰਿਆ ਕਰੂੰਗਾ, ਪੁੱਛ ਲੈ ਭਾਵੇਂ।
ਲੈ ਹੁਣ ਇਹਦੇ ਇਕੱਲੇ ਦੇ ਕਬੀਲਦਾਰੀ ਸਿਰ ਪਾ ਦੇਗਾ? ਹੁਣ ਇਹ ਇਕੱਲਾ ਖੇਤਾਂ 'ਚ ਖਪਿਆ ਕਰੂ ਹੈ?
ਕੋਈ ਨਾ ਫਿਰ ਮਾਂ, ਬੰਦਾ ਰੱਖ ਲਾਂਗੇ ਇੱਕ, ਪਤਾ ਹੀ ਹੈ ਹੁਣ ਇੰਨੇ ਪਾਸੇ ਕਿੱਧਰ ਹੋਇਆ ਜਾਊਗਾ ਯਾਰ।
ਉਹ ਨਾ ਨਾ ਬਾਈ, ਕੋਈ ਤੂੰ ਸੰਸਾ ਹੀ ਨਾ ਮੰਨ ਇਹ ਚੀਜ਼ ਦਾ ਤਾਂ ਯਾਰ।
ਬੰਦੇ ਰੱਖਣੇ ਕਿਹੜਾ ਸੌਖੇ ਨੇ, ਤੈਨੂੰ ਪਤਾ ਮਾੜੀ ਜੀ ਗੱਲ ਕਹਿ ਦੇ, ਅਗਲਾ ਤੀਜੇ ਦਿਨ ਰੁੱਸ ਕੇ ਘਰੇ ਬਹਿ ਜਾਂਦਾ ਭਾਈ। ਹਾਂ, ਆਪਦੇ ਗਲ ਹੀ ਪੈ ਜਾਂਦੇ ਆ ਕੰਮ।
ਇਹ ਤਾਂ ਗੱਲ ਹੈਗੀ। ਨਾ ਕੋਈ ਗੱਲ ਨਹੀਂ, ਫਿਰ ਕਰਨਾ ਹੀ ਪਊਗਾ ਜਦੋਂ ਹੁਣ ਖੇਤੀ ਕਰਨੀ ਹੈ।
ਹਾਂ,
ਠੀਕ ਹੈ, 10 ਕਿੱਲੇ ਆਪਣੇ ਕੋਲੇ ਹੈਗੇ ਆ, 15-20 ਕਿੱਲੇ ਹੋਰ ਠੇਕੇ ਤੇ ਲੈ ਲਾਂਗੇ।
ਹਾਂ ਬੰਦਾ ਰੱਖ
ਜਾਂ ਤਾਂ ਮੇਰੀ ਗੱਲ ਸੁਣ ਲੈ ਪੁੱਤ, ਜਿਹੜੀਆਂ ਬਾਹਰਲੀਆਂ ਸਰਪੰਚੀਆਂ ਕਰਦਾ ਤੁਰਿਆ ਫਿਰਦਾ ਨਾ, ਇਹ ਫਿਰ ਤੈਨੂੰ ਘਟਾਉਣੀਆਂ ਪੈਣਗੀਆਂ, ਹਰੇਕ ਦੇ ਮਸਲੇ 'ਚ ਜਾ ਵੜਦਾ।
ਕੋਈ ਨਾ ਬੇਬੇ, ਫਿਰ ਅੱਗੇ ਵੋਟਾਂ ਆਉਂਦੀਆਂ ਨੇ, ਸਰਪੰਚੀ 'ਚ ਖੜਾ ਹੋਵਾਂਗੇ ਫੇਰ ਹੀ ਲੋਕ ਵੋਟਾਂ ਪਾਉਣਗੇ।
ਵੇ ਜਦੋਂ ਸਰਪੰਚੀ 'ਚ ਖੜਾ ਹੋਵੇਗਾ ਉਦੋਂ ਦੇਖੀ ਜਾਊ, ਪਹਿਲਾਂ ਹੀ ਤਾਂ ਆਪਦੇ ਘਰ ਬੰਨੀ ਧਿਆਨ ਦੇ ਲੈ। ਹੁਣ ਤੂੰ ਤਾਂ ਹਰੇਕ ਦੇ ਪਹਿਲਾਂ ਹੀ ਜਾ ਕੇ ਵਿੱਚ ਟੰਗ ਅੜਾ ਲੈਨਾ। ਹਾਂ,
ਉਹ ਚਾਹੀਦਾ ਵੀ ਆ ਬੇਬੇ, ਫਿਰ ਬਾਈ ਦੀ ਥਾਣੀ ਦਰਬਾਰੀ ਚੱਲਦੀ ਆ ਤਾਂ ਕਰਕੇ ਅਗਲਾ ਲੈ ਜਾਂਦਾ।
ਉਹ ਤਾਂ ਪੁੱਤ ਚੱਲਦੀ ਆ, ਫਿਰ ਮੈਂ ਤਾਂ ਕਹਿਣੀ ਆ ਵੀ ਫਿਰ ਇਕੱਲੀ ਖੇਤੀ ਦਾ ਕੰਮ ਤੇਰੇ ਸਿਰ ਤੇ ਰਹਿ ਜਾਊਗਾ।
ਉਹ ਕੋਈ ਨਹੀਂ, ਉਹ ਤਾਂ ਮੈਂ ਸਾਰਾ ਹੱਲ ਕਰੀ ਬੈਠਾ।
ਹਾਂ,
ਨਾਲੇ ਬਾਈ ਮੈਂ ਆੜ੍ਹਤੀਏ ਕੋਲੇ ਜਾ ਆਉਂਗਾ ਪੈਸਿਆਂ ਨੂੰ।
ਹਾਂ ਫਿਰ ਜਾਂ ਹੀ ਰੱਖ ਲਾਂਗੇ ਬੰਦਾ, ਕੋਈ ਨੀ, ਮੈਂ ਪੁੱਛ ਆਉਣਾ ਬੰਦੇ ਨੂੰ।
ਓਹੋ ਉਹ ਬਾਈ ਯਾਰ ਪੈਸੇ ਤਾਂ ਸੱਚ ਮੈਂ ਪੁੱਛੀ ਬੈਠਾ ਸੀ, ਤੈਨੂੰ ਦੱਸਣਾ ਭੁੱਲ ਗਿਆ।
ਉਹ ਕਿਹੇ ਜੀ ਗੱਲ ਕਰਦਾ ਛੋਟਿਆ, ਮੈਨੂੰ ਤੇਰੇ ਤੇ ਪੂਰਾ ਯਕੀਨ ਹੈ। ਫਿਰ ਕਿੱਡੀ ਗੱਲ ਹੈ ਜੇ ਤੂੰ ਆੜਤੀ ਕੋਲੇ ਜਾ ਆਇਆ। ਨਾਲੇ ਮੇਰੀ ਗੱਲ ਸੁਣ, ਪੈਸੇ ਧੇਲਾ ਮੈਂ ਤੈਨੂੰ ਸਮਾ ਰੱਖਿਆ, ਜਿਹੜੀ ਗੱਲਬਾਤ ਹੁੰਦੀ ਹੈ ਨਾ ਪੈਸੇ ਧੇਲੇ ਦੀ ਆਪਦੇ ਕੋਲੇ ਰੱਖਿਆ ਕਰ, ਮੇਰੇ ਕੋਲ ਨਾ ਕਰਿਆ ਕਰ। ਪਤਾ ਕਾਹਤੋਂ? ਕਹਿੰਦੇ ਪੈਸਾ ਭਰਾਵਾਂ 'ਚ ਫਿੱਕ ਪਵਾ ਦਿੰਦਾ ਹੁੰਦਾ, ਮੈਂ ਨਹੀਂ ਚਾਹੁੰਦਾ ਵੀ ਆਪਣੇ 'ਚ ਫਿੱਕ ਪਵੇ।
ਉਹ ਨਹੀਂ ਨਹੀਂ ਬਾਈ, ਇਹੋ ਜੀ ਗੱਲ ਨਹੀਂ ਹੈਗੀ, ਮੈਨੂੰ ਵੀ ਤੇਰੇ ਤੇ ਪੂਰਾ ਯਕੀਨ ਸੀ, ਮੈਨੂੰ ਪਤਾ ਸੀ ਤੂੰ ਮੇਰੀ ਗੱਲ ਨਹੀਂ ਮੋੜਨੀ, ਪਰ ਫਿਰ ਵੀ ਆਪਦੇ ਮਨ ਨੂੰ ਤਸੱਲੀ ਦੇਣ ਨੂੰ ਇੱਕ ਵਾਰੀ ਗੱਲ ਪੁੱਛਣ ਦਾ ਹੱਕ ਬਣਦਾ ਮਾਂ, ਸਹੀ ਕਹਿਣਾ ਮੈਂ?
ਉਹ ਤਾਂ ਠੀਕ ਹੈ, ਪਰ ਹੁਣ ਤਾਂ ਤੈਨੂੰ ਇਹ ਬਥੇਰੀਆਂ ਤਸੱਲੀਆਂ ਦੇ ਦੂ ਵੀ ਤੇਰੇ ਨਾਲ ਕੰਮ ਕਰਾਊ, ਇੰਨਾ ਵੀ ਨਾ ਯਕੀਨ ਪੱਕਾ ਕਰ ਇਹ ਤੇ, ਮੈਨੂੰ ਪਤਾ ਇਹਦਾ।
ਚੱਲ ਕੋਈ ਨਾ ਫਿਰ ਐਂ ਕਰ, ਮੈਂ ਪੁੱਛ ਕੇ ਆਉਣਾ ਬੰਦਾ, ਜਾਂ ਤੂੰ ਪੈਸੇ ਫੜ ਲਈ ਚੰਗਾ।
ਹਾਂ
ਹਾਂ ਬਾਈ ਕੋਈ ਨਹੀਂ, ਫੜ ਲਿਆਉਂਗਾ ਮੈਂ।
ਮੇਰੀ ਗੱਲ ਸੁਣੋ ਜੀ, ਕੋਈ ਯਕੀਨ ਵਾਲਾ ਬੰਦਾ ਹੀ ਰੱਖਿਓ, ਅੱਜ ਕੱਲ ਕਿਸੇ ਤੇ ਭਰੋਸਾ ਨਹੀਂ ਹੈਗਾ।
ਹਾਂ।
ਹਾਂ ਕੋਈ ਨਹੀਂ, ਐਂ ਤਾਂ ਆਪਾਂ ਪਰਖ ਕਰਕੇ ਹੀ ਰੱਖਾਂਗੇ ਬੰਦੇ ਨੂੰ, ਐਂ ਪੋਲੇ ਬਾਈ ਬੰਦਾ ਵੀ ਨਹੀਂ ਰੱਖਦੇ ਆਪਾਂ ਕੋਈ।
ਕੋਈ ਨਾ ਬਾਹਰੋਂ ਨਾ ਬੰਦਾ ਲੈ ਕੇ ਆਇਓ, ਪਿੰਡ 'ਚ ਹੀ ਦੇਖ,
ਨਾ ਪਿੰਡ ਵਾਲਾ, ਹਾਂ ਪਿੰਡ ਵਾਲਾ ਰੱਖਾਂਗੇ ਆਪਾਂ ਬੰਦਾ।
ਹਾਂ, ਜਿਹੜਾ ਪਿੰਡ ਦਾ ਬੰਦਾ ਹੁੰਦਾ ਨਾ ਪੁੱਤ, ਉਹਦਾ ਆਪਾਂ ਨੂੰ ਭੇਤ ਹੁੰਦਾ, ਬਾਕੀ ਅਗਲਾ ਪਿੰਡ ਵਾਲਾ ਬੰਦਾ ਝੇਪ ਵੀ ਮੰਨਦਾ ਹੁੰਦਾ
ਪਿੰਡ 'ਚ ਹੀ ਦੇਖ ਲਿਓ।
ਹਾਂ
ਹਨਾ। ਬਾਹਰਲੇ ਦਾ ਕੀ, ਅਗਲਾ ਤੋਂ ਉੱਥੋਂ ਲੈ ਕੇ ਪਹਿਲਾਂ ਐਡਵਾਂਸ ਚ ਪੈਸੇ ਕਦੋਂ ਤੁਰ ਜੇ।
ਤੇ ਪੈਸੇ ਥੋੜੇ ਵੱਧ ਹੀ ਫੜ ਲਈ ਚੰਗਾ, 10-20 ਹਜ਼ਾਰ ਰੁਪਏ।
ਹਾਂ
ਨਾਲੇ ਵੀਰ ਜੀ, ਸਾਰੀ ਗੱਲਬਾਤ ਖੋਲ ਲਿਓ ਬੰਦੇ ਨਾਲ, ਐ ਨਾ ਹੋਵੇ ਅੱਧ ਵਿੱਚ ਘਰ ਕੰਮ ਛੱਡ ਕੇ ਲੰਘ ਜੇ,
ਕੋਈ ਨਹੀਂ ਕੋਈ ਨਹੀਂ ਬਾਈ।
ਹਾਂ
ਉਹੀ ਤਾਂ ਗੱਲ ਹੈ।
ਕੰਮ ਇੱਥੇ ਆਪਣਾ ਅੜਿਆ ਦੇ ਅੜਿਆ ਰਹਿ ਜੇ। ਕਿਉਂ ਜੀ?
ਉਹ ਕੋਈ ਨਹੀਂ ਬੁਲਬੁਲ, ਉਹਦੀ ਉਮਰ ਹੀ ਲੰਘ ਗਈ ਇਹ ਕੰਮਾਂ ਦੇ ਵਿੱਚ, ਆਪੇ ਜਿਹੜਾ ਕੁਛ ਕਰੂ ਵਧੀਆ ਹੀ ਕਰੂਗਾ ਬਾਈ।
ਨਾ ਛੋਟਾ ਦੱਸਿਆ ਨਹੀਂ ਤੂੰ, ਅੱਗੇ ਕਿੰਨੇ ਕੰਮ ਅੜ ਗਏ ਆਪਣੇ।
ਨਾ ਨਾ ਕੰਮ ਤਾਂ ਪਿੰਡ ਦੇ ਨਹੀਂ ਅੜੇ ਅੱਜ ਤੱਕ।
ਉਹੀ ਤਾਂ ਗੱਲ।
ਹਾਂਜੀ ਹਾਂਜੀ।
ਚੱਲ ਮੈਂ ਜਾਣਾ ਫਿਰ, ਹੈ ਦੇਖ ਕੇ ਆਉਣਾ ਕੋਈ ਬੰਦਾ।
ਚੱਲ ਛੇਤੀ ਮੁੜਿਆ ਹੀ, ਹਾਂ, ਕਿਤੇ ਹੋਰ ਨਾ ਗਾਹਾਂ ਹੀ ਲੰਘ ਜੀ।
ਟਾਈਮ ਬਾਹਲਾ ਹੀ ਹੋ ਗਿਆ ਬੇਬੇ, ਕਿੱਧਰ ਗਿਆ, ਹਜੇ ਤੱਕ ਆਇਆ ਹੀ ਨਹੀਂ।
ਲੈ, ਆ ਗਿਆ।
ਚੱਲ ਚਾਚਾ।
ਉਹ ਕਿਹਾ ਬਾਈ?
ਠੀਕ ਹੈ ਠੀਕ ਹੈ।
ਆ ਲਿਆਂਦਾ ਬੰਦਾ ਕੰਮ ਵਾਲਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਉਹੀ ਬੇਬੇ, ਹਾਂ ਇਹਨੂੰ ਮਾੜਾ ਜਿਹਾ।
ਰੋਟੀ ਖਾਣੀ ਆ?
ਰੋਟੀ ਖਾ ਲੂੰਗਾ ਚਾਚਾ।
ਖਾ ਲੇਗਾ?
ਹਾਂ।
ਮਨਿੰਦਰ, ਜਾ ਪੁੱਤ, ਤੇਰੀ ਮੰਮੀ ਨੂੰ ਕਹਿ ਰੋਟੀ ਲੈ ਕੇ ਆਵੇ।
ਕਿੰਨਾ ਦਾ ਮੁੰਡਾ ਵੇ ਤੂੰ?
ਮੈਂ ਤਾਂ ਇਹ ਬੋਗੜ ਦਾ ਮੁੰਡਾ।
ਕਿਹੜਾ ਬੋਗੜ?
ਉਹ ਜਵਾਕਾਂ ਦੇ ਸਕੂਲ ਕੋਲੇ ਘਰ ਆ, ਟੋਬੇ ਕੋਲੇ ਸਾਡਾ।
ਤੇਰੀ ਮਾਂ ਦਾ ਨਾਂ ਕੀ ਹੈ?
ਮਾਂ ਦਾ ਨਾਮ ਜੀ ਦਾ ਉਹ ਕੀ ਕਹਿੰਦੇ ਹੁੰਦੇ ਆ ਉਹਨੂੰ?
ਉਹ ਮੈਨੂੰ ਲੱਗਦਾ ਹੈ
ਪਾਲੋ। ਸਿੰਦੋ, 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 ਸਿੰਦੋ।
ਹਾਂ
ਅੱਛਾ ਸਿੰਦੋ, ਠੀਕ ਹੈ, ਸਕੂਲ ਕੋਲ ਹੀ ਘਰ ਹੈ ਤੁਹਾਡਾ, ਠੀਕ ਹੈ, ਮੈਂ ਸਮਝ ਗਈ ਹੁਣ।
ਹਾਂ ਹਾਂ ਚਾਚੀ।
ਠੀਕ ਹੈ।
ਠੀਕ ਹੈ ਪੁੱਤ, ਕੰਮ ਧੰਦੇ ਦੀ ਗੱਲ ਖੋਲ ਲਈਏ ਨਾ।
ਉਹ ਹਾਂ ਬਾਈ, ਉਹ ਤਾਂ ਗੱਲ ਹੋ ਗਈ, ਇਹਦੇ ਛੋਟੇ ਭਾਈ ਨਾਲ ਗੱਲ ਹੋਈ ਆ।
ਅੱਛਾ, ਪੈਸੇ ਧੇਲੇ ਦਾ ਕੀ ਹਿਸਾਬ ਕਿਤਾਬ ਕਰਨਾ ਫਿਰ?
ਹੂੰ।
ਪਰ ਇਹਦਾ ਚਾਚਾ ਜਿਹੜਾ ਪਿੰਡ ਚ ਚੱਲਦਾ ਆਪਣੇ ਬਾਹਰ ਰੁਪਈਏ ਦੇ ਦਿਓ ਮੈਨੂੰ।
1,20,000 ਰੁਪਏ ਦੇ ਦਾਂਗੇ ਫਿਰ ਸਾਲ ਦਾ, ਉੱਕਾ ਬੁੱਕਾ ਕਰ ਲੈਨੇ ਆ, ਠੀਕ ਆ?
ਨਾ ਰੁਪਈਏ ਥੋੜੇ ਬਾਹਲੇ ਦੇਈ ਜਾਂਦੇ ਹੋ ਤੁਸੀਂ।
ਹੋਰ ਕਿੰਨੇ?
ਉਹ ਮੈਂ ਉਧਰ ਪਹਿਲਾਂ ਦੂਰੇ ਕਹਿਣਾ ਹੁੰਦਾ ਸੀ, ਉਹ ਮੈਨੂੰ 200-250 ਰੁਪਇਆ ਦੇ ਦਿੰਦੇ ਸੀ ਸਾਲ ਦਾ।
ਹਾਂ ਲੈ ਦੇਖ ਲੈ।
ਪੱਟੇ ਡੰਗਰੀ ਹੈ।
ਹੈ
ਤੁਹਾਨੂੰ ਹਜੇ ਪਤਾ ਹੀ ਨਹੀਂ ਲੱਗਿਆ ਬਾਈ, ਇਹ ਬੰਦਾ ਹੈਗਾ ਥੋੜਾ ਜਿਹਾ ਸਿੱਧਾ, ਕੰਮ ਨੂੰ ਹੈਗਾ ਗੱਡੀ, ਕੰਮ ਜਿਹੜਾ ਮਰਜ਼ੀ ਕਰਾ ਲਾ ਇਹ ਤੋਂ।
ਹਾਂ ਵੇ ਦੇਖ ਲਾ ਫਿਰ, ਕਿਤੇ ਐ ਨਾ ਹੋਵੇ ਆਪਾਂ ਕੰਮ ਕਹੇ ਤੇ ਪੀਣ ਕਲਾ ਕੇ ਬੈਠਾ ਰਿਹਾ ਕਰੇ।
ਕੰਮ ਬੜਾ ਆਣਾ ਯਾਰ ਕਹਿਣਾ ਯਾਰ।
ਉਹ ਨਹੀਂ, ਉਹ ਬੇਬੇ ਨਹੀਂ, ਕਹੇ ਕਹੂੰਦੇ ਘਰਾਂ ਦੇ ਰਿਹਾ ਇਹ ਪਹਿਲਾਂ,
ਹੈਂ
ਹਾਂ
ਮਸਾਂ ਲੈ ਕੇ ਆਏ, 5000 ਰੁਪਏ ਵੱਧ ਦਿੱਤਾ ਇਹਦੇ ਭਰਾ ਨੂੰ। ਪਿੰਡ 'ਚ ਗੱਲਾਂ ਹੁੰਦੀਆਂ ਨੇ, ਤੁਹਾਨੂੰ ਪਤਾ ਹੀ ਨਹੀਂ।
ਬੇ ਮੁੰਡਿਆ, ਮੇਰੀ ਗੱਲ ਸੁਣ, ਕੰਮ ਕਾਰ ਸਾਰੇ ਕਰ ਲੈਣਾ ਹੈ?
ਹਾਂ ਭਾਬੀ, ਕੰਮ ਹੀ ਕਰਦਾ, ਹੋਰ ਮੈਂ ਤੂੰ ਪਹਿਲਾਂ ਦੱਸ ਕਿਹੜਾ ਟ੍ਰੇਨ ਚਲਾਵਾਂ।
ਮੈਂ ਤੇਰੀ ਭਾਬੀ ਨਹੀਂ ਲੱਗਦੀ, ਨਾਲੇ ਤੇਰੀ ਤਾਈ ਲੱਗਦੀ ਆ ਮੈਂ।
ਉਹ ਚਾਚੀ ਭੁੱਲ ਜਾਂਦਾ।
ਲੈ ਹੁਣ ਚਾਚੀ।
ਉਹ ਬੇਬੇ ਗੱਲ ਤਾਂ ਸੁਣ ਲਾ, ਇਹ ਐਂ ਨਹੀਂ ਪਤਾ ਕਿਸੇ ਨੂੰ ਫੁੱਫੜ ਕਹਦੇ, ਕਿਸੇ ਨੂੰ ਚਾਚਾ ਕਹਦੇ, ਕਦੇ ਕਹਦੇ ਮੇਰੀ ਸਾਲੀ ਬਠਿੰਡੇ ਰਹਿੰਦੀ ਹੈ, ਇਹਦਾ ਐਂ ਪਤਾ ਹੀ ਨਹੀਂ ਕਈ ਗੱਲਾਂ ਦਾ।
ਹਾਂ ਹਾਂ ਹਾਂ, ਇਹ ਵੀ ਕੋਈ
ਰਹਿੰਦੀ ਆ ਬਠਿੰਡੇ ਰਹਿੰਦੀ ਤਾਂ ਹੈ, ਜਿੱਦਾਂ ਗਿਆ ਤੂੰ ਦੱਸੀ ਬਾਈ, ਮੈਨੂੰ ਨਾਲ ਜਾਊਂਗਾ।
ਹੂੰ
ਹਾਂ
ਅੱਗੇ ਮੈਨੂੰ ਕਹਿੰਦਾ ਸੀ ਘਰੂਟਾਂ ਵਾਲੀ ਰਹਿੰਦੀ ਆ।
ਉਹ ਯਾਰ
ਐਂ ਤਾਂ ਫਿਰ ਤਿਲਕਣਪੁਰੇ ਵੀ ਹੈਗੀ।
ਕਿੰਨੀਆਂ ਕਸਾਲੀਆਂ ਨੇ ਵੇ ਤੇਰੀਆਂ?
ਚਾਚੀ 7-8 ਆ ਮੇਰੇ ਤਾਂ ਯਾਦ, ਅੱਧੀਆਂ ਤਾਂ ਮੈਂ ਭੁੱਲੇ ਹੀ ਬੈਠਾ ਕਿਹੜੀਆਂ।
ਨਾ ਸੁਣ ਲਾ।
ਉਹ ਚੱਲ ਕੋਈ ਗੱਲ ਨਹੀਂ ਬੇਬੇ, ਸਿੱਧਰਾ ਹੈਗਾ ਹੈ। ਮੇਰੀ ਗੱਲ ਸੁਣ, ਹੈ ਉਹ ਖੜਿਆ ਪਸ਼ੂ, ਪਸ਼ੂ ਥੱਲੋਂ ਸਾਰਾ ਗੋਹਾ ਖਿੱਚਦੇ ਪਹਿਲਾਂ ਤੇ ਜਾ ਕੇ, ਠੀਕ ਆ?
ਆ ਦੋ ਪਸ਼ੂ ਹੀ ਆ ਇੱਧਰ।
ਹਾਂ ਇੱਧਰ ਦੋ ਆ, ਦੋ ਉਹ ਅੰਦਰਲੇ ਪਾਸੇ ਬੰਨੇ ਵੇ ਆ, ਇੱਕ ਸੂਣ ਵਾਲੀ ਆ ਮੈਂ, ਠੀਕ ਆ?
ਚਾਚਾ ਕੁੱਕੜ ਤਾਂ ਨਹੀਂ ਰੱਖੇ ਆਪਣੇ?
ਨਾ ਕੁੱਕੜ ਨਹੀਂ ਰੱਖੇ ਜੀ।
ਰੱਖਣੇ ਸੀ ਕੁੱਕੜ, ਰੱਖਾਂਗੇ।
ਕੋਈ ਨੀ, ਰੱਖ ਲਈ ਤੂੰ ਕਬੂਤਰ ਵੀ ਰੱਖ ਲਈ, ਕੋਈ ਨੀ, ਕਿਹੜਾ ਘਰ ਦੇ ਕੰਮ ਕਰਨੇ ਹੀ ਕੁਛ ਕਰੀ ਜਾਈ।
ਚੱਲ ਕੋਈ ਗੱਲ ਨਹੀਂ, ਤੂੰ ਰੱਖ ਲਈ, ਰੱਖ ਲਈ। ਮੇਰੀ ਗੱਲ ਸੁਣ ਲਾ, ਜਿਹੜਾ ਕੰਮ ਆ ਉਹ ਕਰਦੇ, ਸਾਰਾ ਗੋਹਾ ਹੂੰਝ ਕੇ ਰੇਹੜੀ 'ਚ ਪਾ ਦੀ, ਠੀਕ ਆ?
ਠੀਕ।
ਹੱਥ ਨੇ ਜਾਂਦੇ ਹੋਏ ਰੇਹੜੀ ਖੇਤ ਲੈ ਜਾਂਗੇ।
ਅੱਛਾ ਆਪਾਂ ਉਹ ਟੱਟੀ ਕਿਹੜੇ ਪਾਸੇ ਪੱਟੀ ਆ?
ਅਸੀਂ ਸਾਹਮਣੇ ਇੱਧਰ
ਹਾਂ,
ਬਸ ਠੀਕ।
ਕੰਮ ਕਰਿਆ ਨਹੀਂ, ਜ਼ੋਰ ਤੈਨੂੰ ਪਹਿਲਾਂ ਪੈ ਗਿਆ ਹੈ।
ਚੰਗਾ ਮੈਂ ਕੰਮ ਕਰਦਾ। ਚੰਗਾ।
ਜਾ ਜਾ ਵੜਾ।
ਜਾ।
ਉਹ ਦੇ ਦਾਂਗੇ ਤੈਨੂੰ ਰੁਪਈਏ 250, ਕੋਈ ਨਹੀਂ ਸਾਲ ਦਾ, ਚੰਗਾ।
ਲੈ ਦੇਖ ਲੈ ਪੁੱਤ, ਬੇਕਾਂ ਵਾਲਾ ਮੋਟੀ ਮੱਤ ਦਾ।
ਸਾਲ ਦਾ 250 ਯਾਰ।
ਮੇਰੀ ਗੱਲ ਸੁਣ ਲੈ, ਇਹ ਊਂ ਜਦੋਂ ਜੰਮਿਆ ਸੀ ਉਦੋਂ ਤਾਂ ਬਲਾਈ ਵਧੀਆ ਸੀ, ਜਦੋਂ ਇਹ 3 3.5 ਸਾਲਾਂ ਦਾ ਸੀ ਨਾ, ਇਹਨੂੰ ਭਾਈ ਬਾਹਲਾ ਤੇਜ਼ ਬੁਖਾਰ ਚੜ ਗਿਆ ਸੀ ਇਹਦੇ ਸਿਰ ਨੂੰ।
ਹੂੰ ਹੂੰ ਹੂੰ
ਉੱਤੋਂ ਦੀ ਡਾਕਟਰ ਨੇ ਕੋਈ ਇਹਨੂੰ ਤੇਜ਼ ਦਵਾਈ ਦੇਤੀ, ਇਹਦਾ ਉਦੋਂ ਦਾ ਦਿਮਾਗ ਵਿਚਾਰੇ ਦਾ ਐ ਹੋ ਗਿਆ, ਮੈਨੂੰ ਪਤਾ ਇਹਦਾ।
ਅੱਛਾ,
ਹਾਂ
ਗੱਲ ਪਤਾ ਕੀ ਆ, ਹੁਣ ਆਪਾਂ ਕੋਈ ਹੋਰ ਬੰਦਾ ਰੱਖਾਂਗੇ ਹੁਸ਼ਿਆਰ, ਕੱਲ ਨੂੰ ਆਪਾਂ ਨੂੰ ਲੁੱਟ
ਹਾਂ,
ਹਾਂ ਹਾਂ ਬੇ ਨਾਲੇ ਮੇਰੀ ਗੱਲ ਸੁਣ, ਜਿਹੜਾ ਇਹੋ ਜਿਹਾ ਭੋਲਾ ਬੰਦਾ ਹੋਵੇ ਨਾ ਮੋਟੀ ਜੀ ਮੱਤ ਦਾ, ਉਹਨੂੰ ਪੁੱਤੇ ਦਾ ਕੰਮ ਬਾਹਲਾ ਕਰਦਾ ਹੁੰਦਾ।
ਕੇ ਲੈ ਜੇ ਇੱਥੇ। ਆਪ ਤੂੰ ਰੋਜ਼ਾਨਾ ਬਾਈ ਬਾਹਰ ਅੰਦਰ, ਮੈਂ ਖੇਤ ਤੁਰਿਆ ਫਿਰਦਾ।
ਇਹਨੂੰ ਤਾਂ ਪਿਆ ਕੇ ਚਾਹ ਦਾ ਬਾਟਾ ਜਿੰਨਾ ਮਰਜ਼ੀ ਕੰਮ ਕਰਾਈ ਚੱਲ।
ਬਸ
ਪੈਸਿਆਂ ਦੀ ਗੱਲ ਖੋਲੀ ਘਰੇ ਦੇ।
ਪੈਸਿਆਂ ਦੀ ਗੱਲ ਖੋਲੀ, ਤੂੰ ਤਾਂ 1,20,000 ਕਹੀ ਜਾਨਾਗਾ, ਇਹਦੇ ਸਾਰੇ 1,05,000 ਰੁਪਏ ਦੀ ਗੱਲ ਹੋ ਗਈ ਮੇਰੀ।
ਹਾਂ ਠੀਕ ਆ ਠੀਕ ਆ।
ਹੂੰ
ਬਸ ਦੂਜਾ ਯਾਰ ਆਪਾਂ ਖਾਣ ਪੀਣ ਕਰ ਦਾਂਗੇ ਇਹਦਾ ਮਾੜਾ ਮੋਟਾ, ਕੋਈ ਦਵਾਈ ਬੂਟੀ ਦਵਾ
ਹੂੰ
ਚੱਲ ਪੁੱਤ ਮੇਰੀ ਗੱਲ ਸੁਣ, ਜਿਹੜਾ ਬੰਦਾ ਆਪਣੇ ਘਰੇ ਕੰਮ ਕਰੇ ਉਹਦੇ ਨਾਲ ਫਰਕ ਵੀ ਨਹੀਂ ਰੱਖਣਾ ਚਾਹੀਦਾ, ਪਰ ਰੋਟੀ ਪਾਣੀ ਕੋਈ ਨਹੀਂ ਇਹਨੂੰ ਸਾਰਾ ਵਧੀਆ ਦਿਆ ਕਰਾਂਗੇ, ਕੱਪੜਾ ਲੀੜਾ ਵੀ ਸਮਿਆ ਦਿਆ ਕਰਾਂਗੇ।
ਦਾਂਗੇ ਚੱਲ ਗਰੀਬ ਨੂੰ।
ਚੱਲ ਦੇਖ ਲਓ ਜਿਵੇਂ ਤੁਹਾਨੂੰ ਠੀਕ ਲੱਗਦਾਗਾ।
ਹਾਂ
ਉਹ ਬੰਦਾ ਠੀਕ ਆ, ਕੋਈ ਐ ਤਾਂ ਨਹੀਂ ਹੈਗਾ ਵੀ ਲਾਂਬਾ ਲੂੰਬਾ ਤਾਂ ਨਹੀਂ ਆਇਆ ਪਿੰਡ ਚੋਂ?
ਲਾਂਭੇ ਵਾਲੀ ਗੱਲ ਹੀ ਨਹੀਂ ਬਾਈ ਕੋਈ, ਲਾਂਭੇ ਵਾਲਾ ਕੰਮ ਹੀ ਨਹੀਂ ਕਰਦੇ ਆਪਾਂ।
ਹਾਂ
ਹਾਂ
ਪਰਿਵਾਰ 'ਚ ਰਹਿਣਾ ਆਪਣੇ, ਇੱਕ ਤਰ੍ਹਾਂ ਦਾ ਜੀ ਆ ਆਪਣੇ ਪਰਿਵਾਰ ਦਾ, ਸੀਰੀ ਹੁੰਦਾ ਜਿਹੜਾ।
ਹਾਂ
ਹਾਂ, ਉਹ ਤਾਂ ਮੈਂ ਤੇਰੀ ਗੱਲ ਸਮਝ ਗਿਆ। ਮੈਨੂੰ ਆਇਆ ਨਾ ਵੀ ਸਦਰਾ ਕਈ ਵਾਰੀ ਕੋਈ ਲਾਂਬਾ ਲੂੰਬਾ ਆ ਗਿਆ ਹੋਵੇ, ਕੋਈ ਹੋਰ ਕਰਤੂਤ ਕਰਤੀ ਹੋਵੇ।
ਇਹ ਕੀ ਖੱਟ ਦੂ ਲਾਂਭਾ ਬੰਦਾ, ਮੈਨੂੰ ਐਂ ਦੱਸ।
ਹਾਂ, ਇਹਨੂੰ ਵਿਚਾਰੇ ਨੂੰ ਇੰਨੀ ਮੱਤ ਹੀ ਨਹੀਂ ਹੈਗੀ।
ਹਾਂ
ਹਾਂ ਇਹਨੂੰ ਤਾਂ ਨਾ ਮੇਰੀ ਗੱਲ ਸੁਣ, ਇਹੋ ਜਿਹੇ ਬੰਦੇ ਨੂੰ ਤਾਂ ਬੜਿਆ ਕੇ ਰੱਖੇ, ਉਹਨੂੰ ਕਹਦੇ ਪੁੱਤਾ ਤੂੰ ਤਾਂ ਬਾਹਲਾ ਸੋਹਣਾ ਕੰਮ ਕੀਤਾ, ਬਾਹਲਾ ਸੋਹਣਾ ਕੰਮ ਕੀਤਾ, ਇਹ ਤਾਂ ਚੌਗਣਾ ਕੰਮ ਕਰਦੇ ਨੇ ਫਿਰ ਫੂਕ
ਬਸ ਜਿਵੇਂ ਇਹਨੂੰ ਲੋਟ ਲੱਗਦਾ ਉਵੇਂ ਮੂੰਹ ਚ ਆਈ ਜਾਂਦਾ, ਬੋਲੀ ਜਾਂਦਾ। ਉਰੇ ਆ ਓਏ,
ਹੂੰ ਚੱਲ ਠੀਕ ਆ, ਕੋਈ ਗੱਲ ਨਹੀਂ, ਕਰਾ ਲਓ ਕੰਮ।
ਚਾਈ। ਹਾਂ
ਹੱਥ ਧੋ ਲਓ ਪੁੱਤ, ਕਿਉਂ ਲਿਬੜੀ ਜਾਂਦੇ ਹੋ ਤੁਸੀਂ? ਹੈਂ
ਬੇ ਮੇਰੀ ਗੱਲ ਸੁਣ, ਅੱਜ ਜਵਾਕਾਂ ਨੂੰ ਨਾ ਮਿੱਟੀ 'ਚ ਖੇਡਣੋਂ ਨਾ ਰੋਕਿਆ ਕਰ, ਤੈਨੂੰ ਪਤਾ ਮਿੱਟੀ 'ਚ ਬਥੇਰੇ ਤੱਤ ਹੁੰਦੇ ਹੈਗੇ।
ਹਾਂ ਉਹੀ ਤਾਂ ਗੱਲ,
ਹੋਰ ਨਹੀਂ ਜਵਾਕਾਂ 'ਚ ਬਾਹਲੀਆਂ ਘਾਟਾਂ ਪੈ ਜਾਂਦੀਆਂ, ਪੁੱਤ ਖੇਡਿਆ ਕਰੋ ਮਿੱਟੀ 'ਚ ਤਾਂ ਕੋਈ ਨਹੀਂ, ਹੱਥ ਨੇ ਪੈਣ ਲੱਗੇ ਨਾ ਲਿਓ।
ਚਲ ਆ ਜਾ, ਤੈਨੂੰ ਚੀਜ਼ੀ ਦਵਾ ਕੇ ਲਿਆਵਾਂ।
ਤੂੰ ਸ਼ਾਇਦ ਇੰਨੇ ਨਾ ਬੇਬੇ ਮਰਵਾਊਗੀ ਘਰੇ।
ਸ਼ਹਿਰ ਇਹ ਤੈਨੂੰ ਬਥੇਰਾ ਤੇ ਮਿੱਟੀ ਤੇ ਲਿਆ ਕੇ ਟਰਾਲੀ ਸਿੱਟ ਦਿੰਦੇ ਜਦ ਨਿੱਕਾ ਹੁੰਦਾ ਸੀ।
ਹੋਰ ਤੈਨੂੰ ਮੈਂ ਪਹਿਲਾਂ ਵੀ ਮੈਂ ਕਿੰਨੇ ਵਾਰੀ ਰੋਕਿਆ ਇਹਨਾਂ ਨੂੰ, ਬਾਹਰ ਵੀ ਨਾ ਜਾਣ ਦਿਆ ਕਰ, ਬਾਹਰ 100 ਮਸ਼ੀਨਰੀ ਆਉਂਦੀ ਆ, ਕੋਈ ਆ ਕੇ ਲਤੜ ਜੂਗੇ ਨਹੀਂ।
ਹਾਂ ਤੈਨੂੰ ਉਹ 'ਚ ਖੜਿਆਉਂਦੀ ਹੁੰਦੀ ਸੀ। ਫਿਰ ਮੈਂ ਤਾਂ ਮੇਰੀ ਗੱਲ ਸੁਣ, ਮੈਂ ਤੈਨੂੰ ਤਾਂ ਹੀ ਕਹਿਣੀ ਆ, ਬਾਹਰੇ ਤਾਂ ਨਹੀਂ ਮੈਂ ਨਿਕਲਣ ਦਿੰਦੀ, ਵੀ ਘਰੇ ਜਵਾਕਾਂ ਨੂੰ ਖੇਡਣ ਦਿਆ ਕਰ।
ਹਾਂ ਓਏ ਹਾਂ, ਕਿਵੇਂ ਆ ਚਾਚੂ ਵਰਗਾ ਬਣੇਗਾ?
ਹਾਂ
ਹੈ
ਟਾਈਮ ਹੀ ਇਹਨਾਂ ਦਾ ਹੋਣਾ ਖੇਡਣ ਦਾ।
ਉਹੀ ਤਾਂ ਹੈ।
ਹੁਣ ਬੇਬੇ ਜੇ ਤੂੰ ਇਹਨਾਂ ਨੂੰ ਮਿੱਟੀ ਦੀ ਟਰਾਲੀ ਸਟਾਈ ਸੀ, ਦੇਖ ਵੀ ਸਹੀ ਬਾਈ ਦੇ ਹੱਡ ਕਿਵੇਂ ਪਿਆ।
ਹਾਂ ਉਹੀ ਤਾਂ ਹੈ ਫਿਰ ਤਾਂ ਹੁਣ ਇਹ ਜਵਾਕਾਂ ਨੂੰ ਉਹ ਕਰਦਾ ਹੈਗਾ।
ਹਾਂ, ਉਹ ਬੇਬੇ ਹੋਏ ਹਿਸਾਬ ਸਿਸਟਮ ਬਦਲ ਗਿਆ ਹੁਣ, ਪਹਿਲਾਂ ਹੋਰ ਹਿਸਾਬ ਕਿਤਾਬ ਸੀ, ਹੁਣ ਹੋਰ।
ਬੇ ਚੰਗਾ ਤੂੰ ਨਾ ਬਾਹਲਾ ਸ਼ਹਿਰੀ ਨਾ ਬਣਿਆ ਕਰ ਗਾਹਾਂ ਦੀ, ਹੁਣ ਤਾਂ ਮੈਂ ਕਹਿਣਾ ਤੂੰ ਬੰਬੇ ਰਹਿਣ ਲੱਗ ਗਿਆ।
ਚੱਲ ਕੋਈ ਨਾ, ਚੱਲ ਪੁੱਤ ਖੇਡੋ, ਤੇਰੇ ਪਿਓ ਦੀ ਬੇਇੱਜ਼ਤੀ ਹੋ ਜਾਂਦੀ ਆ, ਉਹਨੇ ਸੁਣਨੀ ਤੁਸੀਂ।
ਹਾਂ ਹਾਂ ਬੇਇੱਜ਼ਤੀ ਨਹੀਂ ਹੁੰਦੀ ਹੁੰਦੀ ਇਹ, ਨਾਲੇ ਮਾਂ ਦੀ ਗੱਲ ਨਹੀਂ ਕੋਈ ਬੇਇੱਜ਼ਤੀ ਹੁੰਦੀ।
ਚੱਲ ਕੋਈ ਨਾ ਬੇਬੇ, ਉਹ ਮਾੜਾ ਦੇਖਿਆ ਯਾਰ ਹੈ ਕਿਵੇਂ ਕਰਦਾ ਕੰਮ।
ਹਾਂ ਹੁਣ ਤੂੰ
ਮਾੜਾ ਦੇਖ ਲੈਂਦੇ ਆਪਾਂ, ਮਾਰ ਦਿੰਦੇ ਗੇੜਾ ਦੋਨੀ
ਹਾਂ
ਚਲ ਆ ਜਾ,
ਕਿਤੇ ਹੁਣ ਆ ਮੇਰਾ ਸਾਲਾ ਹੋਰ ਹੀ ਕੁਛ ਮਾਰੇ।
ਖੋਰ ਬਾਡੀ ਨਾ ਕਰਦੇ ਗੋਹੇ ਦੀ ਸਾਰੀ।
ਆਓ ਚੱਲ ਦੇਖ ਲਓ, ਮਾੜਾ ਧਿਆਨ ਰੱਖੋ। ਲੈ ਵਿਚਾਰਾ ਭੋਲਾ ਜਿਹਾ।
ਦੀਦੀ ਨੂੰ ਕਹਿ ਕੇ ਨਾ ਢੋਲ ਜਿਹਾ ਪਾਸੇ ਕਰਾਉਣ ਵਾਲਾ ਵਿਚਾਲੇ ਲਾ ਰੱਖਿਆ, ਜਵਾਕਾਂ ਨੂੰ ਖੇਡਣ ਵੇਲੇ ਦਿੱਕਤ ਆਉਂਦੀ ਆ।
ਦੀਦੀ, ਮੈਂ ਦਾਲ ਰੋਟੀ ਬਣਾ ਲੈਂਦੀ ਆ, ਤੁਸੀਂ ਇੰਨੇ ਜਵਾਕਾਂ ਨੂੰ ਪੜ੍ਹਾ ਲਿਓ।
ਹਾਂ ਅੱਛਾ, ਹਾਂ ਹਾਂ ਕੋਈ ਗੱਲ ਨਹੀਂ, ਚਲ ਤੂੰ ਬਣਾ ਲਾ ਦਾਲ, ਉਹਨੇ ਮੈਂ ਜਵਾਕਾਂ ਨੂੰ ਪੜ੍ਹਾ ਦੇਣੀ ਆ। ਨਾਲੇ ਹੈ ਕਿੱਥੇ?
ਇੱਧਰ ਹੀ ਖੇਡਦੇ ਸੀਗੇ, ਉਹ ਖੇਡੀ ਜਾਂਦੇ ਨੇ।
ਚਲ ਕੋਈ ਨੀ, ਮੈਂ ਲਿਆਉਣੀ ਉਹਨਾਂ ਨੂੰ ਪੜ੍ਹਾ ਦੇਣੀ ਆ ਮੈਂ। ਜਾਂ ਤੂੰ ਬਣਾ ਲਾ ਸਬਜ਼ੀ।
ਠੀਕ ਹੈ ਦੀਦੀ, ਠੀਕ ਹੈ।
ਪੁੱਤ ਓਏ, ਪੁੱਤ ਓਏ, ਕੀ ਕਰੀ ਜਾਂਦੇ ਹੋ? ਓਏ ਸੱਟ ਮਰਵਾ ਦੇਂਗਾ ਤੂੰ ਵੀ ਇਹਦੇ, ਛੱਡ ਇਹਨੂੰ। ਓਹੋ, ਕੀ ਕਰੀ ਜਾਂਦੇ ਹੋ?
ਕੋਈ ਨਹੀਂ, ਪੱਤੇ ਤੋੜੇ ਆਨੇ ਆ।
ਕੋਈ ਨਾ ਪੁੱਤ, ਪਹਿਲਾਂ ਸਕੂਲ ਦਾ ਕੰਮ ਕਰ ਲਓ, ਫੇਰ ਖੇਡ ਲਿਓ, ਚੰਗਾ?
ਠੀਕ।
ਉਹ ਜ਼ਰੂਰੀ ਆ। ਤੂੰ ਜੇ ਕਰੇਂਗਾ ਅੱਗੇ ਹੈ? ਕੀ ਪੜ੍ਹ ਕੇ ਆਏ ਸੀ ਅੱਜ?
ਆਵਾ।
ਉਹ ਲੈ ਕੇ ਆਏ ਸੀ ਓ।
ਕੱਟਾ ਵੇਚ, ਮੱਝ ਵੇਚ, ਕੱਟਾ ਵੇਚ, ਮੱਝ ਵੇਚ, ਕੱਟਾ ਵੇਚ, ਮੱਝ ਵੇਚ। ਇਹਨਾਂ ਦੇ ਪਸ਼ੂ ਮਾਲ ਵਾਧਾ ਲੱਗਦਾ। ਹਾਂ ਬਈ, ਕੱਟਾ ਵੇਚ, ਮੱਝ ਵੇਚ ਬਈ।
ਕਿਹੜਾ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਕਿਵੇਂ ਆ?
ਠੀਕ ਆ ਬਾਈ।
ਕਿਵੇਂ ਬਾਈ, ਕੀ ਕਰਦਾ ਹੁਣ?
ਪਸ਼ੂ ਹੈ ਕੋਈ ਕੱਟੇ ਮੱਝ ਵਾਲਿਆਂ ਬਾਈ?
ਪਸ਼ੂ ਆ ਬਾਹਰੇ ਖੜੇ ਆ ਬਾਈ ਸਾਡੇ, ਇੱਧਰ ਹੋ ਜਾਣਾ ਇੱਧਰੋਂ। ਕੁੱਤਾ ਡਰਦਾ ਤੈਨੂੰ ਦੇਖ ਕੇ ਤਾਂ ਯਾਰ।
ਵੇਚੋ ਕੁਛ ਹੈਗਾ ਗਾ ਵੇਚਣ ਵਾਲਾ?
ਓਏ ਹੈਗਾ ਕੱਟਾ ਹੈਗਾ ਇੱਕ, ਕਿੰਨੇ ਸਾਲਾਂ ਦਾ ਲੈਣਾ?
ਕਿੰਨਾ ਮਰਜ਼ੀ ਦੇ ਦੋ, ਭਾਵੇਂ ਝੋਟਾ ਹੋਵੇ, ਝੋਟਾ ਵੀ ਲੈ ਜਾਂਗੇ।
ਝੋਟਾ ਦਾ ਚਾਚਾ ਦੇਊ ਆ ਕੇ, ਕੱਟੇ ਦਾ ਮੇਰੇ ਕੋਲੇ ਉਹ ਆ ਸਰਟੀਫਿਕੇਟ।
ਤੇ ਤੇਰੇ ਚਾਚਾ ਕਿੱਥੇ ਆ? ਬੁਲਾ ਫਿਰ ਹੁਣ ਮਾਰ ਲਗੇ ਸੌਦਾ।
ਉਹ ਬਾਈ ਇੱਧਰ ਘਰੇ ਗਿਆ ਸੀ, ਦੂਜੇ ਘਰੇ ਸਾਡੇ ਬਾੜੇ 'ਚ।
ਠੀਕ ਹੈ, ਠੀਕ ਹੈ। ਕਿੰਨੇ ਕੇ ਪਸ਼ੂ ਆ? ਵਿਖਾ ਦੇ, ਪਸ਼ੂ ਤਾਂ ਵਿਖਾ ਦੇ।
ਆ ਦਿਖੀ ਤਾਂ ਜਾਂਦੇ ਇੱਥੋਂ ਮਗਰ ਨੂੰ ਹੋ ਕੇ, ਕੁੱਕੜ ਵੀ ਹੈਗੇ।
ਨਹੀਂ, ਕੁੱਕੜ ਨਹੀਂ, ਆਪਾਂ ਤਾਂ ਪਸ਼ੂਆਂ ਦਾ ਕੰਮ ਆ ਆਪਣਾ ਤਾਂ। ਤੂੰ ਐਂ ਜੇ ਕਿਉਂ ਖੁਰਕੀ ਨਾ, ਕੀ ਹੋਇਆ ਤੈਨੂੰ?
ਉਹ ਬਾਈ ਮੈਂ ਉਹ ਗੋਲੀਆਂ ਜੀਆਂ ਬਾਹਲੀਆਂ ਖਾ ਜਾਂਦਾ।
ਉਹ ਗੋਰੇ ਪਕਾਉਣਾ ਇਹ
ਆ ਗਏ ਸਰਦਾਰ ਬਾਈ।
ਹਾਂਜੀ, ਕੋਈ ਪਸ਼ੂ ਹੈਗਾ ਜੀ?
ਉਹ ਕੱਟੇ ਮੱਝ ਵਾਲਾ।
ਇਹ ਬਾਈ ਦੱਸਦਾ, ਕਹਿੰਦਾ ਕੱਟੇ ਵੇਚਦੇ ਆ ਅਸੀਂ।
ਯਾਰ ਕਮਾਲ ਦੀ ਗੱਲ ਆ, ਸਿੱਧਾ ਬੰਦਾ, ਇਹਨੂੰ ਗੱਲੀ ਲਾਈ ਖੜਾ, ਤੂੰ ਬਾਹਰ ਖੁੱਲਾ ਪਿਆ ਯਾਰ।
ਸਰਦਾਰਾ, ਸਾਨੂੰ ਨਹੀਂ ਪਤਾ ਇਹ ਕਿ ਸਿੱਧਾ ਬੰਦਾ ਹੈਗਾ, ਆਪਾਂ ਤਾਂ ਪੁੱਛਿਆ ਇਹਦੇ ਤੋਂ ਸਰਦਾਰਾ।
ਯਾਰ ਤੂੰ ਬੜਕਾਂ ਲਈ ਨਾ ਰਾਤ ਨੂੰ ਆ ਕੇ ਇੱਥੇ ਕੋਈ ਚੋਰੀ ਕਰਕੇ ਲੈ ਜੂ ਗੋਰੇ ਯਾਰ, ਉਹੀ ਬਾੜੀ ਬੈਠਾ ਯਾਰ ਇੱਥੇ ਤੂੰ।
ਨਹੀਂ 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 ਨਹੀਂ, ਇਹ ਜਿਹਾ ਕੰਮ ਨਹੀਂ ਕਰਦੇ ਜੀ, ਇਹ ਜਿਹਾ ਕੰਮ ਨਹੀਂ
ਓਏ ਤਾਂ ਹੀ ਤਾਂ ਬਾਈ ਇੱਥੇ ਖੜਾਇਆ ਮੈਂ ਬਾਹਰ।
ਤੈਨੂੰ ਕਿੰਨੇ ਵਾਰੀ ਮੈਂ ਸਮਝਾਇਆ ਯਾਰ ਵੀ ਤੂੰ ਨਾ ਬਾੜਿਆ ਕਰ ਕਿਸੇ ਨੂੰ ਯਾਰ।
ਕਰਦੇ।
ਉਹ ਘਰੇ ਤਾਂ ਲੈ ਕੇ ਨਹੀਂ ਗਿਆ, ਇਹ ਤਾਂ ਇੱਥੇ ਬਾਈ ਲੈ ਕਿਤੇ ਬਾਹਰ ਕੇ ਖੜਾਇਆ।
ਉਹ ਯਾਰ ਬਾਈ ਸਾਡੇ ਕੁਛ ਨਹੀਂ ਪਕਾਊ, ਤੂੰ ਆਦਾ ਡੰਡੀ ਪੈ ਹੋ ਜਾਂਦਾ ਰਾਹ ਯਾਰ, ਸਿੱਧੀ ਗੱਲ।
ਵੇਚ ਲਓ। ਇਹ ਕਹਿ ਰਿਹਾ, ਕਹਿੰਦਾ ਹੈਗੇ ਆ ਆਪਣੇ ਕੋਲ ਕੱਟੇ।
ਉਹ ਯਾਰ ਦੁੱਧ ਪੀਣ ਵਾਲੇ ਦੋ ਪਸ਼ੂ ਆ, ਉਹ ਕੱਲ ਤਾਂ ਮੱਝ ਸੂਈ ਆ, ਹੁਣ ਤੈਨੂੰ ਵੇਚ ਕੇ ਅਸੀਂ ਮੇਰੇ ਸਾਲ ਤੱਕ
ਹਾਂ,
ਇਹ ਕਹੀ ਜਾਂਦਾ ਬਈ ਆਪਾਂ ਤਾਂ ਫਿਰ ਜਾ ਵੜੇ ਨਹਿਰੇ ਚ ਕੀ ਐ ਕਿਉਂ।
ਉਹ
ਇਹਦਾ ਕਹੀ ਉਹ ਝੋਟਾ ਵੀ ਹੈਗਾ ਸਾਡੇ, ਢੱਠਾ ਵੀ ਹੈਗਾ, ਉਹ ਵੀ ਲੈ ਜਾਣਾ ਫਿਰ।
ਵੇਚਣੇ ਨਹੀਂ ਅਸੀਂ, ਅਸੀਂ ਵੇਚਦੇ ਨਹੀਂ ਯਾਰ, ਫਿਰ ਤੈਨੂੰ ਕਹੀ ਤਾਂ ਜਾਂਦਾ।
ਨਹੀਂ, ਢੱਠਾ ਨਹੀਂ ਬਈ, ਝੋਟਾ ਤਾਂ ਲੈ ਲਾਂਗੇ। ਤੂੰ ਪਹਿਲਾਂ ਤਾਂ ਆਖੀ ਜਾਂਦਾ ਸੀ ਵੇਚਦੇ ਆ ਯਾਰ।
ਉਹ ਕਿਉਂ ਯਾਰ ਐਵੇਂ ਲੜਾਏਗਾ ਮੈਨੂੰ ਇਹਦੇ ਨਾਲ?
ਕਹਿੰਦਾ ਕੱਟੇ ਦਾ ਤੇਰੇ ਕੋਲੇ ਸਰਟੀਫਿਕੇਟ ਕਿਹੜਾ ਹੈਗਾ? ਸਰਟੀਫਿਕੇਟ ਕਿਹੜਾ
ਐਵੇਂ ਲਾਈ
ਉਹ ਯਾਰ ਇਹਦਾ ਸੌ ਕੁਛ ਕਹੂਗਾ।
ਹੋਰ ਆ ਨਸਲ?
ਜਾਂਦਾ, ਐਵੇਂ ਲੜਾਊਗਾ ਬਾਈ ਆਪਾਂ ਨੂੰ ਇਹ।
ਕੋਈ ਨਾ ਯਾਰ, ਗੱਲ ਸੁਣ ਲਾੜੀ ਮੇਰੀ,
ਚਾਚਾ
ਹਾਂਜੀ ਬਾਈ।
ਇੱਥੇ ਤੂੰ ਵੜਨਾ ਨਹੀਂ ਚਾਹੀਦਾ ਤੂੰ, ਤੇਰਾ ਮੈਨੂੰ ਪਤਾ ਹੀ ਆ।
ਨਹੀਂ ਨਹੀਂ, ਗਲਤੀ ਹੋ ਗਈ, ਗਲਤੀ ਹੋ ਗਈ।
ਤੇਰੇ ਯਾਰ ਇੱਥੇ ਮੇਰੇ ਸਾਹ ਦਿਨੇ ਆਉਂਦੇ ਆ ਬੜਕਾਂ ਨੇ, ਰਾਤ ਨੂੰ ਇਹ ਚੋਰੀ ਕਰਕੇ ਲੈ ਜਾਂਦੇ ਹੋ।
ਨਹੀਂ ਨਹੀਂ ਨਹੀਂ, ਆਪਾਂ ਇਹਨੂੰ ਕੀ ਹੋਇਆ ਜੀ?
ਯਾਰ ਤੂੰ ਇਹਦੇ ਲੈਣਾ ਕੀ ਆ ਯਾਰ, ਤੂੰ ਜਾ ਉਹਦਾ ਕੰਮ ਕਰ ਜਿਹੜਾ ਹੈਗਾ, ਇਹ ਤੋਂ ਬਾਅਦ ਇੱਥੇ ਵੜਨਾ ਨਹੀਂ ਚਾਹੀਦਾ।
ਵੇਚ ਲਓ ਕੋਈ ਪਸ਼ੂ ਹੈਗਾ ਤਾਂ ਦੇਖ ਲਓ ਜੀ, ਹੈਗਾ ਤਾਂ ਕੋਈ ਪਸ਼ੂ
ਉਹ ਯਾਰ ਤੂੰ ਜਾ ਬਾਈ ਬਣ ਕੇ, ਚੱਲ ਗੋਰੇ ਅੰਦਰ ਚੱਲ ਜਾ।
ਆ ਡੰਡੇ ਨਾਲ ਤੂੰ ਹੀ ਗੁਰਕ ਇੱਥੋਂ।
ਸਾਲਾ ਢੂਈ ਦਾ ਤੇਰੀ ਮੈਂ ਢੂਈ ਤੋੜ ਹੀ ਦਿਉ। ਚੱਲ ਬਾਈ ਬਣ ਕੇ ਡੰਡੀ ਪੈ ਇਹਨੂੰ।
ਹੈ ਦੇਖ ਲਓ ਜੀ, ਇੱਕ ਮੌਕਾ ਹੈਗਾ।
ਲੱਗ ਜਾ ਤੇਰੇ ਮੈਂ ਹੁਣ ਪਾ ਦੂੰ ਝੋਲੀ 'ਚ ਰੱਸਾ। ਨਹੀਂ ਵੇਚਣਾ ਯਾਰ ਪਸ਼ੂ ਅਸੀਂ, ਜਾਣਾ ਕਿ ਨਹੀਂ?
ਬੇ ਪੁੱਤ, ਕੌਣ ਹੈ ਇਹ ਜਿਹੜਾ ਇੰਨੀ ਪਕਾਈ ਜੀ ਮਾਰੀ ਜਾਂਦਾ ਹੈ?
ਉਹ ਬੇਬੇ, ਪਤਾ ਨਹੀਂ ਕੌਣ ਆ, ਗੋਲੀਆਂ ਖਾਧੀਆਂ, ਪਤਾ ਨਹੀਂ ਕੈਪਸੂਲ ਖਾਧੇ, ਇੱਕ ਹੀ ਗੱਲ ਵਾਰੀ ਵਾਰੀ, ਪਸ਼ੂ ਆ ਤਾਂ ਬਾਈ ਮੈਂ ਲੈ ਜਾਣਾ, ਪਸ਼ੂ ਵਿਕਾਊ ਆ ਤਾਂ ਮੈਂ ਲੈ ਜਾਣਾ।
ਲੈ ਦੱਸ, ਸੁੱਖੀ ਸਾਂਦੀ ਕਿ ਅਸੀਂ ਆਪਦੇ ਪਸ਼ੂ ਕਿਉਂ ਵੇਚਾਂਗੇ?
ਉਹ ਮੈਂ ਤਾਂ ਏਜੰਸੀ ਪਹਿਲੇ ਨਹੀਂ ਦੇਖੀ, ਇਹ ਪਿੰਡ 'ਚ ਬੰਦਾ ਹੀ ਨਹੀਂ ਦੇਖਿਆ ਮੈਂ ਤਾਂ।
ਕੀ ਹੋ ਗਿਆ ਚਾਚਾ?
ਉਹ ਗੋਰੇ ਯਾਰ, ਇਹੋ ਜਿਹੇ ਬੰਦੇ ਨੂੰ ਅੰਦਰ ਕਿਉਂ ਵੜਨ ਦਿੰਦਾ ਹੁੰਨਾ ਤੂੰ ਯਾਰ? ਰੱਸਾ ਲੈ ਜੂ ਕੋਈ ਖੋਲ ਕੇ।
ਉਹ ਧੱਕੇ ਨਹੀਂ ਵੜ ਗਿਆ, ਮੈਂ ਕਿੰਨੇ ਵਾਰੀ ਦਾ ਕਿਹਾ ਮੈਂ ਬਈ ਹੈ ਨਹੀਂ ਘਰੇ ਕੋਈ, ਆ ਕੋਈ ਆ ਗਿਆ।
ਹਾਂ, ਕੁਛ ਖਾਧਾ ਪੀਤਾ ਹੋਊ ਬੇ, ਤੈਨੂੰ ਪਤਾ ਤਾਂ ਹੈਗਾ ਪੁੱਤ, ਅੱਜ ਕੱਲ ਦੁਨੀਆ ਭੁੱਖੀ ਮਰਦੀ ਤੁਰੀ ਫਿਰਦੀ ਐ। ਨਾਲੇ ਇਹੋ ਜਿਹੇ ਬੰਦੇ ਨੂੰ ਤਾਂ ਜਮਾ ਨੀ ਘਰੇ ਵੜਨ ਦੇਈਦਾ ਹੁੰਦਾ ਵੀ ਆਪਣਾ ਨੂੰਹਾਂ ਧੀਆਂ ਵਾਲਾ ਘਰ ਹੈ।
ਮੈਂ ਤਾਂ ਟੱਕਰਦਾ ਫਿਰ, ਮੈਂ ਕਿਹਾ ਚੱਲ ਇੱਥੇ ਸਾਲਾ ਬਣਾ ਲੂੰ, ਇਦੂੰ ਬਾਅਦ ਆ ਗਿਆ ਸਾਡੀ ਗਲੀ 'ਚ।
ਭਾਬੀ ਬੈਠਾ ਹੁੰਦਾ ਉਹ ਕੰਮ।
ਕੀ ਹੋ ਗਿਆ?
ਹਾਂ।
ਕੀ ਹੋ ਗਿਆ?
ਪਤਾ ਨਹੀਂ ਕੌਣ ਸੀ, ਸੜੇ ਜਿਹੇ ਲੀੜੇ ਪਾਏ ਸੀ, ਮੂੰਹ ਕਾਲਾ ਕਾਲਾ ਸੀ, ਬੀੜੀਆਂ ਪੀ ਕੇ ਆ ਕੇ ਕੋਈ ਪਸ਼ੂ ਵਿਕਾਊ ਆ ਪਸ਼ੂ। ਮੈਂ ਕਿਹਾ ਯਾਰ, ਪਸ਼ੂ ਲੈਣ ਖਾਤਰ 50,000 ਕੋਲੇ ਚਾਹੀਦਾ।
ਹਾਂ।
ਉਹ ਚਾਚਾ ਉਹ ਸੀ ਕੈਂਕੀ ਕਾ ਸੁੱਖਾ ਸੀਗਾ, ਉਹ ਧੱਕੇ ਨਹੀਂ ਆ ਕੇ ਵੜ ਗਿਆ ਅੰਦਰ। ਮੈਨੂੰ ਕਹਿੰਦਾ ਕਿੱਥੇ ਆ ਤੇਰਾ ਚਾਚਾ, ਸੱਦ ਉਹਨੂੰ। ਮੈਂ ਕਿਹਾ ਯਾਰ ਘਰੇ ਤਾਂ ਹੈ ਨਹੀਂਗਾ ਉਹ, ਆ ਆ ਕੇ ਸੰਗਲ ਹੱਥ ਪਾ ਲਿਆ ਯਾਰ।
ਉਹ ਚੱਲ ਕੋਈ ਨਾ, ਤੂੰ ਐਂ ਕਰੀਂ, ਆਥਣੇ ਆਈਂ ਆ ਚੰਗਾ, ਖੇਤ ਪਾਣੀ ਲਾਉਣਾਗਾ ਆਪਾਂ।
ਹਾਂ, ਇੱਥੇ ਹੀ ਆ ਮੈਂ, ਕਿਹੜਾ ਜਾਨਾ ਗਾ।
ਬੇ ਮਰ ਲਿਆ।
ਕਿਸੇ ਪਾਸੇ।
ਮੇਰੀ ਗੱਲ ਸੁਣਾ, ਸਾਰਾ ਦਿਨ ਨਾ ਮੱਖੀਆਂ ਜੀ ਨਾ ਮਾਰੀ ਜਾਇਆ ਕਰਨ ਵਾਲੇ।
ਨਹਾ ਲਿਆ ਕਰ।
ਹਾਂ।
ਉਹ ਚਾਚੀ, ਹੁਣ ਮੈਂ ਦੱਸ ਕੀ ਕਰਾਂ, ਖੁਰਕ ਲੱਗ
ਹਾਂ, ਖੁਰਕ ਫਿਰ ਜਦੋਂ ਨਹਾਉਂਦਾ ਨਹੀਂ ਭਾਈ, ਖੁਰਕ ਦੀ ਦਵਾਈ ਲਿਆ ਕੋਈ, ਨਾਲੇ ਤੇਰੇ ਤੇ ਨਹੀਂ ਪਤਾ ਪਾ ਦੇ ਪਸ਼ੂਆਂ ਦੇ।
ਕਰਦੇ।
ਉਹ ਕਰੀ ਤਾਂ ਜਾਂਦਾ ਸੀ, ਇੱਧਰ ਇਹਨੇ ਬਾਈ ਨੇ ਬੋਲ ਮਾਰ ਲਿਆ।
ਚੱਲ ਕੋਈ ਨਹੀਂ, ਤੂੰ ਆ ਕਰਦੇ ਸਾਫ, ਅਸੀਂ ਕਰਦੇ ਆਂ ਗੱਲ, ਸਾਡੀ ਗੱਲ 'ਚ ਨਾ ਬੋਲਿਆ ਕਰ ਬਾਹਲਾ ਤੂੰ।
ਉਹ ਮੈਨੂੰ ਦਵਾਈ ਲਿਆ ਦੀ ਪਿੱਠ ਦੀ।
ਕਹੇ ਯਾਰ, ਤੇਰੇ ਮੈਂ ਹੀ ਸਿਰ ਕੂ ਮੋਨੂ ਸੈੱਲ ਕਰੇ, ਤੂੰ ਦੇਖੀ ਜਾਈਂ ਇਹੋ ਜਿਹੇ ਬੰਦੇ ਵਾੜਦਾ ਇੱਥੇ।
ਤੂੰ ਹਟ ਜਾ।
ਸੁਣ, ਠੀਕ ਹੈ, ਆ ਗੇਟ ਗੂਟ ਕਰਕੇ ਰੱਖਿਆ ਕਰ ਬੰਦ, ਠੀਕ ਹੈ। ਆਥਣੇ ਯਾਰ ਮੈਂ ਆਊਂਗਾ ਖੇਤ, ਇਹਨੂੰ ਲੈ ਜਾਊਂਗਾ, ਪਾਣੀ ਲਾਉਣਾਗਾ ਤੇ ਆਪਦਾ ਰੋਟੀ ਪਾਣੀ ਲੈ ਕੇ ਆ ਜੀਂ ਚੰਗਾ ਮਗਰ।
ਉਹਦਾ ਕੋਈ ਨਹੀਂ ਬਾਈ, ਲੈ ਆਉਂਗਾ ਮੈਂ।
ਹਾਂ।
ਦੇਖੀ ਕਿਵੇਂ ਕਰੀ ਜਾਂਦਾ ਮੇਰਾ ਸਾਲਾ, ਜਿਵੇਂ ਲੂਣੇ ਲੜਦੇ ਹੁੰਦੇ ਆ।
ਬੇ ਬੱਸ ਕਰ ਹਾਂ ਪੁੱਤ।
ਮੰਮੀ ਜੀ। ਰੋਟੀ ਬਣ ਗਈ, ਅੱਜ ਰੋਟੀ ਖਾ ਲਓ ਤੁਸੀਂ ਸਾਰੇ ਜਣੇ।
ਹਾਂ ਚਲ।
ਚਲ ਆ ਜਾਓ।
ਖਾ ਲੈਨੇ ਆ। ਮੇਰੀ ਗੱਲ ਸੁਣ ਮੁੰਡਿਆ, ਨਾਲੇ ਭਈ ਆਥਣ ਟਾਈਮ ਨਾਲ ਘਰੇ ਆਇਆ ਕਰੋ, ਵਿੜਕ ਰੱਖਿਆ ਕਰੋ, ਇਹੋ ਜਿਹੇ ਬੰਦੇ ਦਾ ਨਹੀਂ ਪਤਾ ਹੁੰਦਾ, ਅੱਜ ਆਪਣੇ ਸੂਹ ਲੈ ਗਿਆ, ਰਾਤ ਨੂੰ ਚੋਰੀ ਕਰਨ ਆ ਜੇ।
ਤੇ ਹੋਰ ਕੋਈ ਵਸਾਹ ਨਹੀਂ ਬਈ, ਬੀਸੀਆਂ ਸਾਈਂ ਕੰਮ ਹੋ ਗਿਆ ਇਹ ਜਾ।
ਕੋਈ ਗੱਲ ਨਹੀਂ, ਧਿਆਨ ਰੱਖਾਂਗੇ। ਆ ਕਰ ਦੇਣਾ ਗੇਟ ਜਾ।
ਹੋਰ।
ਨਾਲੇ ਮੈਂ ਜਿੰਦੇ ਲਿਆ ਕੇ ਲਾਉਣਾ ਦੋ।
ਹਾਂ, ਜਿੰਦੇ ਤਾਂ ਲਾਉਣੇ ਹੀ ਪੈਣਗੇ ਯਾਰ ਹੁਣ।
ਹਾਂ।
ਜਿੰਦਾ ਕੀ?
ਯਾਰ ਰੋਟੀ ਖਾ।
ਚੱਲ ਜਾ, ਮੇਰੀ ਗੱਲ ਸੁਣ, ਮੈਂ ਉਹਦੇ ਨਾਲ ਗੱਲ ਕਰ ਲਾਂ, ਜਾ ਮੁੰਡਿਆ।
ਬਾਈ, ਬਾਹਰ ਆਤਾ।
ਬੇ ਡਾਤਾ, ਮੇਰੀ ਗੱਲ ਸੁਣ ਲੈ ਵੇ, ਸਿੱਧਰਿਆ ਜਿਹਾ, ਐ ਕਮਲਿਆਂ ਵਾਂਗੂ ਨਾ ਸਾਰਾ ਦਿਨ ਖੁਰਕੀ ਜਾਇਆ ਕਰ, ਕਿਸੇ ਡਾਕਟਰ ਤੋਂ ਨਾ ਦਵਾਈ ਦੂਈ ਫੂਕ ਲਾ।
ਬਾਹਲੀ ਦਵਾਈ ਲੈ ਲਈ ਭਾਬੀ।
ਹਾਂ, ਤੂੰ ਇਹ ਸਾਡੇ ਟੱਬਰ ਨੂੰ ਵੀ ਖੁਰਕ ਪਾਏਗਾ।
ਉਹ ਮੈਂ ਪਾਸੇ ਬਹਿ ਜਾ।
ਹਾਂ, ਪਾਸੇ ਬਹਿ ਜਾ, ਨਹੀਂ ਤੇ ਹਰੇਕ ਚੀਜ਼ ਨੂੰ ਹੱਥ ਲਾ ਦਿੰਦਾ ਹੈਗਾ। ਹਾਂ, ਸਿੱਧਰਾ ਜਾ।